ਸੋ ਜਿੰਨੇ ਵਿਦਿਆਰਥੀ ਜੁੜ ਰਹੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਅੱਜ ਦੇ ਸੈਸ਼ਨ ਦੇ ਵਿੱਚ। ਕੱਲ ਕੁਝ ਨਿੱਜੀ ਰੁਝੇਵਿਆਂ ਕਰਕੇ ਕਲਾਸ ਮੈਂ ਨਹੀਂ ਲੈ ਪਾਇਆ, ਅੱਜ ਕਲਾਸ ਲੈਂਦੇ ਆਪਾਂ। ਕੱਲ ਮੈਰਾਥਨ ਰੱਖੀ ਹੋਈ ਹੈ ਮੈਂ ਤੇ ਬਾਕੀ ਰਿਸਪੌਂਸ ਬਹੁਤ ਵਧੀਆ ਆ ਰਿਹਾ। ਮੈਂ ਇਹੀ ਕਹੂੰਗਾ ਕਿ ਥੋੜ੍ਹਾ ਜਿਹਾ ਟਾਈਮ ਮੈਨੂੰ ਵੀ ਦਿਓ, ਠੀਕ ਹੈ ਜੀ। ਮੈਨੂੰ ਵੀ ਪਤਾ ਵੀ ਤੁਹਾਡੇ ਐਗਜ਼ਾਮ ਸਿਰ 'ਤੇ ਆ, ਤਾਂ ਮੇਰੇ ਆਪਣੇ ਵੀ ਕੁਛ ਪਰਸਨਲੀ ਰੁਝੇਵੇਂ ਐਵੇਂ ਦੇ ਆ ਕਿ ਜਿੰਨਾ ਕਰਕੇ ਮੈਂ ਕਲਾਸ ਨਹੀਂ ਲੈ ਪਾ ਰਿਹਾ, ਪਰ ਫਿਰ ਵੀ ਮੈਂ ਟਾਈਮ ਟੂ ਟਾਈਮ ਕੱਢ ਰਿਹਾ। ਗੱਲ ਕਰਦੇ ਬੱਚਿਓ, ਅੱਜ ਦਾ ਜਿਹੜਾ ਹੈ ਸਾਡੇ ਕੋਲ ਸੈਸ਼ਨ ਹੈ ਜਾਂ ਜਿਹੜੇ ਸਵਾਲ ਹੋਣਗੇ, ਤੁਹਾਨੂੰ ਪਤਾ ਜਿਹੜਾ ਸਾਡਾ 2020 ਦਾ ਹੈ ਉਹ ਪੇਪਰ ਹੈ। ਕੱਲ੍ਹ ਤੋਂ ਅਸੀਂ ਜਿਹੜੀ ਮੈਰਾਥਨ ਲਾਉਂਗਾ, ਉਹ 'ਚ ਮੈਂ ਕਾਫੀ ਪੇਪਰ ਤੁਹਾਨੂੰ ਕਰਵਾ ਦੂੰਗਾ ਕੱਲ੍ਹ। ਵਰਤਾਂ ਦੀਆਂ ਕਿਸਮਾਂ ਲੋਕਧਾਰਾ ਦੇ ਵਿੱਚੋਂ ਇਹ ਸਵਾਲ ਆਉਂਦਾ ਹੈ ਜੀ। ਅਹੋਈ, ਇਕਾਦਸ਼ੀ, ਸੂਤਕ ਪਾਤਕ ਜਾਂ ਚੰਦਰਾਇਣ। ਅੱਛਾ, ਇੱਕ ਕਿਹੜਾ ਉਹ ਵਰਤ ਹੁੰਦਾ ਹੈ ਜਿਹੜੀ ਮਾਂ ਹੈ ਉਹ ਆਪਣੇ ਪੁੱਤ ਲਈ ਰੱਖਦੀ ਹੈ? ਇਹ ਤੁਸੀਂ ਮੈਨੂੰ ਦੱਸੋ ਜੀ। ਤੁਹਾਡੇ ਲਈ ਸਵਾਲ ਹੈ ਕਿ ਕਿਹੜਾ ਵਰਤ ਹੈ ਜਿਹੜੀ ਇੱਕ ਮਾਂ ਆਪਣੇ ਪੁੱਤਰ ਲਈ ਰੱਖਦੀ ਹੈ। ਵਰਤਾਂ ਦੀਆਂ ਬਹੁਤ ਸਾਰੀਆਂ ਕਿਸਮਾਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਤਾਂ ਇਹਦੇ ਵਿੱਚੋਂ ਜੇ ਅਸੀਂ ਆਨਸਰ ਲੱਭਣਾ ਹੋਵੇ ਤਾਂ ਸਹੀ ਉੱਤਰ ਜਿਹੜਾ ਸਿੱਧਾ ਆਊਗਾ ਆਪਣਾ, ਪਹਿਲਾ ਆਊਗਾ A, B ਤੇ D। ਚੰਦਰਾਇਣ ਚੰਦਰਮਾ ਦੇ ਨਾਂ ਦੇ ਨਾਲ ਰਿਲੇਟਡ, ਇਕਾਦਸ਼ੀ ਤੇ ਅਹੋਈ, ਠੀਕ ਹੈ ਜੀ। A, B ਔਰ D। ਸੂਤਕ ਪਾਤਕ ਕੁਛ ਨਹੀਂ ਹੁੰਦਾ ਜੀ, ਇਹ ਕੋਈ ਵਰਤ ਦੀ ਕਿਸਮ ਨਹੀਂ ਹੈ। ਜਿਹੜੇ ਵਿਦਿਆਰਥੀ ਪਹਿਲੇ ਦਿਨ ਆਇਆ, ਕਿਰਪਾ ਕਰਕੇ ਲੈਕਚਰ ਜਿਹੜਾ ਹੈ ਇਹਨੂੰ ਸ਼ੇਅਰ ਕਰ ਦੇਣ, ਲਾਈਕ ਕਰ ਦੇਣ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਔਰ ਤੁਸੀਂ ਭਾਈ ਆਪਣਾ Punjabi Taleem ਦੀ ਐਪ ਵੀ ਡਾਊਨਲੋਡ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਨਾਲ ਨਾਲ ਚੱਲਦੀਆਂ ਰਹਿਣਗੀਆਂ, ਇਹ ਜ਼ਰੂਰੀ ਨੇ, ਠੀਕ ਹੈ ਜੀ। ਤੇ ਮੈਂ ਜਿਹੜੀ ਕਲਾਸ ਲੈ ਰਿਹਾ ਪਾਕਿਸਤਾਨ ਤੇ ਹਿੰਦੁਸਤਾਨ ਦੇ ਬਾਰਡਰ ਤੋਂ ਨਜ਼ਦੀਕ ਆਪਣੇ ਪਿੰਡ ਤੋਂ ਲੈ ਰਿਹਾ ਹਾਂ ਕਲਾਸ, ਤੇ ਟੈਕਨੀਕਲ ਇਸ਼ੂਜ਼, ਨੈਟਵਰਕ ਨੂੰ ਲੈ ਕੇ ਪ੍ਰੋਬਲਮ ਜਿਹੜੀਆਂ ਨੇ ਆ ਸਕਦੀਆਂ ਨੇ, ਲਾਜ਼ਮੀ ਆਉਣਗੀਆਂ। ਥੋੜ੍ਹਾ ਜਿਹਾ ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਪਲੀਜ਼ ਧਿਆਨ 'ਚ ਰੱਖਿਓ, ਠੀਕ ਹੈ ਜੀ। ਨੈਟਵਰਕ ਇਸ਼ੂ ਆ ਚੁੱਕੇ ਆ, ਠੀਕ ਹੈ ਜੀ। ਚਲੋ ਜੀ, ਅੱਗੇ ਚੱਲਦੇ ਹਾਂ ਆਪਾਂ। ਨੈਕਸਟ ਗੱਲ ਕਰੀਏ ਆਪਾਂ। ਦੇਖੋ, ਜਨੌਰ ਕਹਾਣੀਆਂ ਪਹਿਲਾਂ ਆ ਗਈਆਂ, ਇੱਕ ਘੁੱਟ ਰਸ ਦਾ, ਤੀਜਾ ਆ ਜਾਂਦਾ ਸਾਡੇ ਕੋਲ ਗੁਰੂ ਨਾਨਕ ਤੇ ਲੋਕ ਪ੍ਰਵਾਹ, ਤੇ ਚੌਥਾ ਪੰਜਾਬੀ ਲੋਕਧਾਰਾ। ਸੋ ਇਦਾਂ ਸੀਕੁਐਂਸ ਸਾਨੂੰ ਯਾਦ ਕਰਨਾ ਪਊਗਾ, ਠੀਕ ਹੈ ਜੀ।
ਸਰ, ਤੁਸੀਂ ਆਪਣਾ ਨੰਬਰ ਦੇ ਦਿਓ, ਅਸੀਂ ਡਾਟਾ ਰੀਚਾਰਜ ਕਰ ਦਿੰਦੇ ਹਾਂ। IS Arvinder Singh ji, ਜਿਹੜੀ ਲੋਕੇਸ਼ਨ ਤੇ ਮੈਂ ਬੈਠਾ ਨਾ, ਤੁਹਾਡਾ ਡਾਟਾ ਵੀ ਕੰਮ ਨਹੀਂ ਕਰੂਗਾ। ਇੱਥੇ ਬਾਰਿਸ਼ ਕਰਕੇ ਦਿੱਕਤਾਂ ਆ ਰਹੀਆਂ, ਠੀਕ ਹੈ ਜੀ। ਮੇਰੇ ਤੋਂ ਬਾਰਡਰ ਸਿਰਫ 3 ਕਿਲੋਮੀਟਰ ਦੀ ਦੂਰੀ ਤੇ ਹੈ, ਰਾਵੀ ਰਿਵਰ ਸਿਰਫ ਮੈਥੋਂ 1 ਕਿਲੋਮੀਟਰ ਦੀ ਦੂਰੀ ਤੇ ਹੈ, ਠੀਕ ਹੈ ਜੀ। ਤੇ ਤੁਹਾਡਾ ਕੋਈ ਵੀ ਇੱਥੇ ਡਾਟਾ ਪੈਕ ਕੰਮ ਨਹੀਂ ਕਰੂਗਾ, ਜਿੰਨਾ ਮਰਜ਼ੀ ਕਰ ਲਓ। ਇਹ ਥੋੜਾ ਸਟੇਬਲ ਹੁੰਦਿਆਂ ਟਾਈਮ ਲੱਗਦਾ ਹੁੰਦਾ, don't worry. ਆਪਾਂ ਗੱਲ ਕਰ ਰਹੇ ਹਾਂ ਆਪਣੇ ਸਬਜੈਕਟ ਨੂੰ ਲੈ ਕੇ। ਹੁਣ ਇਹ ਗੱਲ ਆਪਾਂ ਕਰ ਲਈ, ਇਹਨੂੰ ਇਹ ਰਿਪੀਟਡ ਵਿੱਚੋਂ ਕੁਐਸਚਨ ਆ ਸਕਦਾ। ਤਾਂ ਮੇਰਾ ਕੰਮ ਕੀ ਬਣੂਗਾ? ਮੈਂ ਦੇਖੋ ਸਭ ਤੋਂ ਪਹਿਲਾਂ ਪੰਜਾਬ ਦੀਆਂ ਜਨੌਰ ਕਹਾਣੀਆਂ ਜਦੋਂ ਮੈਂ ਡਿਸਕਸ਼ਨ ਕਰ ਰਿਹਾ ਤਾਂ ਮੈਨੂੰ ਇਹ ਪਤਾ ਹੈ ਵੀ ਸਰ ਨੇ ਕਰਾਇਆ ਸੀ ਇਹ ਕਲਾਸ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਮੈਂ ਇਹੀ ਕਰਨਾ, ਹੁਣ ਇਹਨੂੰ ਯਾਦ ਕਰ ਲੈਣਾ। ਪੰਜਾਬ ਦੀ ਜਨੌਰ ਕਹਾਣੀਆਂ ਫਸਟ ਤੇ ਪੰਜਾਬ ਦੀ ਲੋਕਧਾਰਾ ਅਲੱਗ, ਦੋਨੇ ਦੋਨੇ ਪੰਜਾਬ ਆ, ਤਾਂ ਵਿੱਚ ਦੇ ਵਿੱਚ ਬਾਕੀ ਆ ਜਾਂਦੇ, ਇਦਾਂ ਯਾਦ ਕਰਨਾ। ਅਗਲਾ ਹੈ ਪੰਜਾਬੀ ਵਾਰਤਕ ਦੇ ਉਦਭਵ ਦਾ ਕਾਲਕ੍ਰਮ। ਉਦਭਵ ਦਾ ਮਤਲਬ ਹੈ ਕਿ ਸਟਾਰਟਿੰਗ ਟਾਈਮ ਪੀਰੀਅਡ ਦੇ ਵਿੱਚ ਜਦੋਂ ਅਸੀਂ ਵਾਰਤਕ ਦੀ ਗੱਲ ਕਰਾਂਗੇ, ਕਿਹੜੇ ਸਾਡੇ ਕੋਲ ਰੂਪ ਆਉਣਗੇ, ਠੀਕ ਹੈ ਜੀ। ਸਾਨੂੰ ਪਤਾ ਹੈ ਅਸੀਂ ਵਾਰਤਕ ਨੂੰ ਦੋ ਭਾਗਾਂ 'ਚ ਵੰਡਦੇ ਹਾਂ, ਆਧੁਨਿਕ ਵਾਰਤਕ ਆ ਜਾਂਦੀ ਹੈ ਤੇ ਸਾਡੇ ਕੋਲ ਮੱਧਕਾਲੀਨ ਦੀ ਵਾਰਤਕ ਦਾ ਜਿਹੜਾ ਰੂਪ ਦੇਖਦੇ ਹਾਂ ਆਪਾਂ। ਤਾਂ ਗੱਲ ਆ ਜਾਂਦੀ ਹੈ ਪੰਜਾਬੀ ਵਾਰਤਕ ਰੂਪਾਂ ਦੇ ਉਦਭਵ ਦਾ ਕਾਲਕ੍ਰਮ ਹੈਗਾ ਸਾਡੇ ਕੋਲ। ਦੇਖੋ, ਜਨਮ ਸਾਖੀ, ਜੀਵਨੀ, ਤਾਂ ਆਪਾਂ ਏ ਨੂੰ ਪ੍ਰੈਫਰੈਂਸ ਦੇ ਦਿੰਦੇ ਹਾਂ, ਠੀਕ ਹੈ ਜੀ। ਤਾਂ ਸਾਡੇ ਕੋਲ ਏ ਪਹਿਲਾਂ ਆਉਂਦਾ, ਦੇਖੋ ਪਹਿਲਾਂ ਜਨਮ ਸਾਖੀ ਆਉਂਦਾ ਹੈ, ਫਿਰ ਡੀ ਰਹਿਤਨਾਮੇ ਆ ਗਏ, ਫਿਰ ਤੀਜਾ ਜੀਵਨੀ ਆ ਗਿਆ, ਠੀਕ ਹੈ। ਡੀ ਤੋਂ ਬਾਅਦ ਸੀ ਆ ਜਾਊਗਾ, ਸੌਰੀ, ਤੇ ਜਹੇ ਆ ਜਾਊਗਾ, ਜੀਵਨੀ ਲਾਸਟ 'ਚ ਆਉਂਦੀ ਜਾ ਕੇ, ਚੌਥਾ ਤੇ ਪੰਜਵਾਂ ਰੇਖਾ ਚਿੱਤਰ, ਹਨਾ। ਜੀਵਨੀ ਥੋੜੀ ਜਿਹੀ ਜਿਹੜੀ ਬਾਇਓਗ੍ਰਾਫੀ ਹੁੰਦੀ ਉਹ ਸਟਾਰਟਿੰਗ ਟਾਈਮ ਪੀਰੀਅਡ ਦੇ ਵਿੱਚ ਆਉਂਦਾ ਹੈ। ਵਿਜੇ ਕੁਮਾਰ ਜੀ, ਕੱਲ ਰੱਖੀ ਹੈ ਮੈਰਾਥਨ, ਕੱਲ ਰੱਖੀ ਹੈ, ਟਾਈਮ ਨਾਲ ਆ ਜਿਓ ਬਸ, ਇਹ ਨਾ ਹੋਏ ਦੋ ਤਿੰਨ ਜਵਾਕ ਹੋਣ। ਅਗਲਾ ਹੈ, ਇਹਨੂੰ ਆਪਾਂ ਸਕਿਪ ਕਰ ਲੈਨੇ ਆ ਕਥਨ ਨੂੰ। ਆਪਾਂ ਗੱਲ ਕਰਦੇ ਹਾਂ ਕਾਰਕ ਤੇ ਵਿਭਕਤੀ ਦੇ ਭੇਦ ਦਾ ਆਧਾਰ ਕੀ ਹੈ। ਕਾਰਕ ਤੇ ਵਿਭਕਤੀ ਆਪਾਂ ਕੱਲ ਪਰਸੋਂ ਵੀ ਇੱਕ ਕੀਤਾ ਸੀਗਾ ਸਵਾਲ, ਉਹ 'ਚ ਆਪਾਂ ਇਹਨੂੰ ਡਿਸਕਸ ਕੀਤਾ ਹੈ। ਕੱਲ 10:30 ਦੇ ਅਰਾਊਂਡ ਆਪਾਂ ਸ਼ੁਰੂ ਕਰਾਂਗੇ, ਅਗਰ ਕੋਈ ਚੇਂਜਸ ਹੋਇਆ ਤਾਂ ਪਤਾ ਲੱਗ ਜੂਗਾ ਤੁਹਾਨੂੰ। 10:30 ਮੈਰਾਥਨ ਹੋਊਗੀ, ਠੀਕ ਹੈ ਜੀ। ਬਟ ਇਹ 'ਚ ਮੈਂ ਕੁਐਸਚਨ ਨਹੀਂ ਕਰਾ ਪਾਊਂਗਾ। ਮੇਰੇ ਨਾਲ ਅੱਜ ਮਨ ਸੀਗਾ ਕਿ ਮੈਂ ਤੁਹਾਨੂੰ ਥਿਊਰੀ ਕਰਵਾਵਾਂ, ਤਾਂ ਥਿਊਰੀ ਮੈਂ ਨਹੀਂ ਇੰਨੀ ਕਰਵਾ ਸਕੂੰਗਾ, ਮੈਂ ਇਸ 'ਚ MCQ ਹੀ ਕਰਵਾਉਂਗਾ ਤੁਹਾਨੂੰ, ਠੀਕ ਹੈ ਜੀ। ਮੈਰਾਥਨ ਕੱਲ ਹੈ, ਸੈਸ਼ਨ ਅੱਜ ਲੱਗ ਜੂਗਾ, ਤੁਸੀਂ ਸਾਰੇ ਜੁਆਇਨ ਕਰ ਲਿਓ, ਨਾਲ ਸ਼ੇਅਰ ਵੀ ਕਰ ਲਿਓ ਆਪਣੇ ਹੋਰ ਵਿਦਿਆਰਥੀਆਂ ਸਾਥੀਆਂ ਦੇ ਨਾਲ। ਇਹ ਨਾ ਹੋਏ ਕਿ ਸਿਰਫ ਬਸ ਨਾਂ ਦੀ ਹੋਏ। ਦੇਖੋ, ਮੈਂ ਵੀ ਮਿਹਨਤ ਕਰਨੀ, ਮੈਂ ਟਾਈਮ ਦੇਣਾ, ਤਾਂ ਤੁਹਾਡਾ ਆਉਣਾ ਲਾਜ਼ਮੀ ਹੈ, ਠੀਕ ਹੈ। ਤਾਂ ਦੇਖੋ ਜੀ, ਦੱਸੋ ਹੁਣ ਮੈਨੂੰ ਕਾਰਕ ਤੇ ਵਿਭਕਤੀ ਦੇ ਭੇਦ ਦਾ ਆਧਾਰ ਕੀ ਹੈ? ਤਾਂ ਵਾਕ ਦੀ ਅੰਦਰੂਨੀ ਜਿਹੜੀ ਜੁਗਤ ਹੈ ਉਹ ਇਹਦੇ ਤੇ ਕੰਮ ਕਰਦੀ ਹੈ। ਕਾਰਕ ਤੇ ਇਹਦੇ ਵਿੱਚ ਭੇਦ, ਇਹਦੀ ਅੰਦਰੂਨੀ ਜੁਗਤ, ਇਹਨੂੰ ਮੈਂ ਡਿਟੇਲ 'ਚ ਪਿਛਲੀ ਕਲਾਸ 'ਚ ਸਮਝਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚੋਂ ਕਿਹੜਾ ਕਥਨ ਸਹੀ ਹੈ? ਦੇਖੋ ਧਿਆਨ ਨਾਲ। ਕਿਸੇ ਪਾਠ ਦਾ ਦੂਸਰੀ ਭਾਸ਼ਾ ਵਿੱਚ ਅਨੁਵਾਦ ਇੱਕ ਅੰਤਰ ਸੱਭਿਆਚਾਰਕ ਸੰਚਾਰ ਹੈ, ਠੀਕ ਹੈ, ਮੰਨ ਲੈਂਦੇ ਹਾਂ। ਅਨੁਵਾਦ ਕੀ ਹੁੰਦਾ? ਅਨੁਵਾਦ ਦਾ ਸੱਭਿਆਚਾਰ ਵਿਸ਼ੇਸ਼ ਦੇ ਅਨੁਸਾਰੀ ਹੋਣਾ ਬਿਲਕੁਲ ਵੀ ਜ਼ਰੂਰੀ ਨਹੀਂ ਹੈ, ਗਲਤ ਗੱਲ ਹੈ।
ਭਾਵ ਅਨੁਵਾਦ ਵਿੱਚ ਅਨੁਵਾਦਕ ਨੂੰ ਰਚਨਾ ਘਟਾਉਣ ਜਾਂ ਵਧਾਉਣ ਦੀ ਖੁੱਲ੍ਹ ਹੁੰਦੀ ਹੈ। ਮੰਨ ਲੈਂਦੇ ਹਾਂ 2 ਮਿੰਟ ਲਈ ਕਿ ਮੈਂ ਕਿਸੇ ਦੀ ਰਚਨਾ ਦਾ ਟਰਾਂਸਲੇਸ਼ਨ ਕਰਨਾ ਤਾਂ ਮੈਨੂੰ ਉਹਨੇ ਪੂਰੀ ਦਿੱਤੀ ਹੋਈ ਹੈ ਵੀ ਕੋਈ ਨਾ ਕਲਾਈਮੈਕਸ ਛੱਡ ਦੇ ਵਿੱਚੋਂ। ਰੂਪਾਂਤਰਨ ਅਨੁਵਾਦ ਵਿੱਚ ਅਨੁਵਾਦਕ ਕੋਲੋਂ ਆਪਣੇ ਕੁਝ ਵੀ ਨਹੀਂ ਜੋੜ ਸਕਦਾ। ਠੀਕ ਹੈ, ਮੰਨ ਲੈਂਦੇ ਹਾਂ। ਤਾਂ ਚੌਥਾ ਆਪਸ਼ਨ ਹੈ ਸਾਡੇ ਕੋਲ ਸੀ, ਬਿਲਕੁਲ ਸਹੀ ਹੈ, ਖੁੱਲ੍ਹ ਹੁੰਦੀ ਹੈ। ਤੇ ਦੂਜਾ, ਕਿਸੇ ਪਾਠ ਦਾ ਦੂਸਰੀ ਭਾਸ਼ਾ ਦੇ ਵਿੱਚ ਜਦੋਂ ਅਨੁਵਾਦ ਹੁੰਦਾ, ਉਹਨੂੰ ਅੰਤਰ ਸੱਭਿਆਚਾਰ ਸੰਵਾਦ ਸੰਚਾਰ ਕਹਿੰਦੇ ਆ। ਬਿਲਕੁਲ ਸਹੀ ਹੈ, ਏ ਔਰ ਸੀ। ਐਲੀਮੀਨੇਟ ਕਰਤਾ, ਐਲੀਮੀਨੇਟ ਕਰਤਾ। ਕਿਹੜੇ ਸੰਕਲਪ ਸੋਸਿਊਰ ਦੇ ਨਹੀਂ ਹਨ? ਦੇਖੋ ਜੀ, ਇਹ ਸਵਾਲ ਦੋ ਮੈਂ ਤੁਹਾਨੂੰ ਕਰਵਾਇਆ ਹੋਇਆ, ਜਿਹੜਾ ਮੈਂ ਕੱਲ ਮੈਂ ਭਾਵੇਂ ਕਲਾਸ ਨਹੀਂ ਲੈ ਪਾਇਆ, ਮੈਂ ਤੁਹਾਨੂੰ ਇੱਕ PDF ਪਾਈ ਸੀ, ਸਾਰਿਆਂ ਨੇ ਰੀਡ ਕੀਤੀ PDF? Say yes or no, say yes or no. ਸਾਰਿਆਂ ਨੇ PDF read ਕੀਤੀ ਬੱਚਿਓ? ਸਾਰੇ ਵਿਦਿਆਰਥੀਆਂ ਨੇ PDF read ਕੀਤੀ ਕਿ ਨਹੀਂ ਕੀਤੀ? ਉਹ PDF ਦੇ ਵਿੱਚ ਜਿਹੜੇ ਰਹਿੰਦੇ ਕਨਸੈਪਟ ਸੀ ਨਾ, ਉਹ ਸੀਗੇ। ਮੈਨੂੰ ਸੀਗਾ ਕੱਲ ਕਲਾਸ ਨਹੀਂ ਮੈਂ ਲੈ ਪਾਉਂਗਾ, ਫਿਰ ਵੀ ਮੈਂ ਤੁਹਾਡੇ ਲਈ ਇੱਕ PDF ਭੇਜੀ। ਮੈਨੂੰ ਲੱਗਦਾ ਤੁਸੀਂ PDF ਦੇਖੀ ਨਹੀਂ, ਬੜਾ ਵੈਲਿਊਏਬਲ ਇਨਫੋਰਮੇਸ਼ਨ ਸੀਗੀ ਉਹ PDF ਦੇ ਵਿੱਚ। ਸੋ ਵੀ ਟੈਲੀਗ੍ਰਾਮ ਦੇ ਵਿੱਚ ਇੱਕ PDF ਪਈ ਹੈ, ਜਿਸ 'ਚ ਮੈਂ ਯੂਨਿਟ ਸਾਰੀ ਆਲਮੋਸਟ ਕੰਪਲੀਟ ਕਰਾਈ ਹੈ। ਜੇ ਤਾਂ ਚਾਹੁੰਦੇ ਯੂਨਿਟ 1 ਦੇ ਵਿੱਚੋਂ ਨੰਬਰ ਆਉਣ, ਤਾਂ ਉਹਨੂੰ ਇੱਕ ਵਾਰੀ ਰੀਡ ਆਊਟ ਕਰ ਲਓ। ਤਾਂ ਬਈ ਕਿਹੜੇ ਸੰਕਲਪ ਉਹਦੇ ਨਹੀਂ ਹੈਗੇ? ਲਾਂਗ ਪਰੋਲ ਹੈਗਾ ਹੈ, ਹਨਾ? ਇਕਾਲਕ ਦੋ ਇਕਾਲਕ, ਮਤਲਬ ਏ ਔਰ ਈ ਤੇ ਹੈਗਾ। ਹੁਣ ਏ ਈ ਕਿੱਥੇ ਆ? ਇੱਥੇ ਵੀ ਨਹੀਂ ਹੈਗਾ, ਇੱਥੇ ਹੈਗਾ, ਇੱਥੇ ਵੀ ਨਹੀਂ ਹੈਗਾ ਤੇ ਇਹਨਾਂ ਦੋਨਾਂ 'ਚ ਹੈਗਾ। ਬਸ ਇੱਥੇ ਗੱਡੀ ਹੁਣ ਤੁਹਾਡੀ ਰੁਕ ਗਈ। ਤਾਂ ਸਹੀ ਉੱਤਰ ਸਾਡੇ ਕੋਲ ਆ ਜਾਊਗਾ ਤੀਜਾ, ਨਾਟ ਪੋਸੀਬਲ। ਅੱਛਾ, ਨਹੀਂ ਦੱਸਿਆ, ਮਤਲਬ ਏ ਵੀ ਹੈਗਾ, ਆ ਵੀ ਹੈਗਾ, ਆ ਦੋ ਹੈਗੇ ਕਿ ਜਿਹੜਾ ਨਹੀਂ ਹੈਗਾ। ਹੁਣ ਬੀ ਨਹੀਂ ਹੈਗਾ, ਸੀ ਨਹੀਂ ਹੈਗਾ ਤੇ ਡੀ ਨਹੀਂ ਹੈਗਾ। ਇਹ ਨਿਕਟੰਦ, ਇਹ ਆਪਣੇ ਕੋਲ ਉਹਦੇ ਨਾਲ ਆ ਜਾਣਗੇ, ਆਪਣਾ ਕੀ ਕਹਿੰਦੇ ਆ, ਡੀ ਦਾ ਨੋਮ ਚਮਸਕੀ ਚੀਦਾ ਆਪਸ਼ਨ। ਅੱਗੇ ਹੈਗਾ, ਲਓ ਜੀ, ਯੂਨਿਟ ਜਿਹੜੀ ਹੈਗੀ ਹੈ ਤੁਹਾਡੀ 1, ਇਹਦੇ ਵਿੱਚ ਪਹਿਲਾਂ ਹੀ ਜਿਹੜਾ ਰਸ ਸੰਪਰਦਾਇ ਆ, ਉਹਦੇ ਚੋਂ ਸਵਾਲ ਆਉਂਦੇ ਜਿਹੜੇ ਉਹ ਕਾਵਿ ਗ੍ਰੰਥ ਵਾਲੇ ਆ, ਆਲੋਚਨਾ ਤੇ ਪੰਜਾਬੀ ਆਲੋਚਨਾ ਕਿਤਾਬ ਰਜਿੰਦਰ ਸਿੰਘ ਸੇਖੋਂ ਦੀ, ਉੱਤੇ ਸਵਾਲ ਆਉਂਦਾ ਪਹਿਲੇ ਪੰਨੇ ਤੋਂ। ਹਾਂ, ਚਮਸਕੀ ਆ, ਸਮਰੱਥ ਤੇ ਅਨੁਭਵ ਚਮਸਕੀ ਦਾ। ਹੁਣ ਸ਼ਬਦ ਸ਼ਕਤੀਆਂ ਕਿਹੜੀਆਂ ਹੁੰਦੀਆਂ? ਹੋ ਜੋ ਰੈਡੀ। ਰਕੇਸ਼ ਕੁਮਾਰ ਜੀ, ਮੈਰਾਥਨ, ਮੈਰਾਥਨ ਕੱਲ ਹੈ ਜੀ ਮੈਰਾਥਨ, don't worry, marathon ਆਪਾਂ ਲਵਾਂਗੇ, ਕੱਲ ਹੈਗੀ ਹੈ ਮੈਰਾਥਨ। ਤਰੁਣ ਜੀ, ਇੱਕ PDF ਪਾਈ ਹੋਈ ਹੈ, ਕੱਲ ਮੈਂ ਪਾਈ ਸੀ ਸ਼ਾਮ ਨੂੰ ਨਾ, ਮੈਂ ਪਿੰਨ ਕਰ ਦਿੰਦਾ ਇੱਕ ਵਾਰੀ PDF। ਉਹ ਯੂਨਿਟ 1 ਦਾ ਤੁਹਾਡਾ ਸਾਰਾ ਸਿਲੇਬਸ ਉਹ 'ਚੋਂ ਆਲਮੋਸਟ ਕਵਰ ਹੋ ਜਾਊਗਾ। ਠੀਕ ਹੈ ਜੀ, ਚਲੋ ਆਪਾਂ ਅੱਗੇ ਚੱਲੀਏ। ਕਿੱਥੇ ਸੀਗੇ? ਦੇਖੋ, ਸ਼ਬਦ ਸ਼ਕਤੀ ਹੁੰਦੀ ਅਭਿਧਾ, ਲਕਸ਼ਣਾ ਤੇ ਵਿਅੰਜਨਾ, ਇਹਨੂੰ ਸਹੀ ਕਰੋ। ਅੱਗੇ ਆਉਂਦਾ ਹੈ ਸਧਾਰਨੀਕਰਨ ਦਾ ਮਤਲਬ ਸੁਹਿਰਦਤੀ, ਅਭੇਦਤਾ, ਵਿਰੇਚਨ, ਦਇਆ ਤੇ ਡਰ ਦਾ ਨਿਕਾਸ, ਜਿਹਨੂੰ ਆਪਾਂ ਤਰਾਸਦੀ ਕਹਿੰਦੇ ਹਾਂ। ਸਾਰਿਆਂ ਨੇ ਅਰਸਤੂ ਨੂੰ ਪੜ੍ਹਿਆ ਹੋਊਗਾ, ਇਹ ਬਹੁਤ ਸੌਖਾ ਸੀਗਾ ਪੈਟਰਨ। ਠੀਕ ਹੈ, ਤਾਂ ਉਸ ਤੋਂ ਬਾਅਦ ਆ ਜਾਂਦਾ ਰੂਪਕ, ਠੀਕ ਹੈ। ਉਹਦੇ ਵਿੱਚ ਉਪਮਾਨ ਤੇ ਉਪਮੇਯ ਦੀ ਇੱਕਮੇਕਤਾ ਹੁੰਦੀ। ਦੇਖੋ, ਦੋ ਅਲੰਕਾਰ ਹੈ ਆਪਣੇ ਕੋਲ, ਦੋ ਅਲੰਕਾਰ। ਸਤਿ ਸ਼੍ਰੀ ਅਕਾਲ ਸੂਰਜ ਜੀ, ਸੂਰਜ ਕੱਛਪ, ਪਹਿਚਾਨ ਲਿਆ, ਪਹਿਚਾਨ ਲਿਆ, adda247, ਪਛਾਣ ਲਿਆ ਸੂਰਜ, ਤੈਨੂੰ ਪਛਾਣ ਲਿਆ ਮੈਂ। ਓਕੇ, ਇਹ ਵਿਦਿਆਰਥੀ ਬਹੁਤ ਪੁਰਾਣੇ ਵਿਦਿਆਰਥੀ ਹੈ ਜੀ, ਠੀਕ ਹੈ ਜੀ। ਔਰ ਇਹ ਉਹ ਵਿਦਿਆਰਥੀ ਜਿਹੜੇ adda247 ਤੋਂ ਸਾਡੇ ਨਾਲ ਆ, ਅੱਜ ਆਏ ਹੋਏ ਆ Punjabi Taleem ਦੇ ਵਿੱਚ। ਬਹੁਤ ਬਹੁਤ ਜੀ ਆਇਆਂ ਨੂੰ ਤੁਹਾਡਾ। ਹਾਂ, 3 ਸਾਲ ਹੋ ਗਏ ਮੈਨੂੰ ਪਤਾ। ਚਲੋ ਗੱਲ ਕਰ ਰਹੇ ਆਪਾਂ ਕਿੱਥੇ ਸੀਗੇ। ਹੁਣ ਦੇਖੋ ਬੱਚੋ, ਆ ਦਇਆ ਜਿਹੜਾ ਇਹ ਤਰਾਸਦੀ ਦਾ ਕੰਸੈਪਟ ਆ ਅਰਸਤੂ ਦਾ, ਇਹ ਸਾਰਿਆਂ ਨੂੰ ਪਤਾ ਹੈ। ਤਾਂ ਇੱਥੋਂ ਸਵਾਲ ਇਦਾਂ ਵੀ ਆਉਂਦਾ ਨਾ, ਤਾਂ ਆਪਣੇ ਆਪ ਨੂੰ ਪ੍ਰਪੇਅਰ ਰੱਖਿਆ ਕਰੋ ਥੋੜਾ ਜਿਹਾ। ਇਹ ਅਜਿਹੇ ਕੰਸੈਪਟ ਆ ਜਿਹੜੇ ਤੁਹਾਡੇ ਟਿਪਸ ਤੇ ਹੋਣੇ ਚਾਹੀਦੇ, ਠੀਕ ਹੈ ਜੀ। ਅਗਲਾ ਹੈਗਾ ਬੱਚਿਓ ਸਾਡੇ ਕੋਲ ਸਵਾਲ, ਕਹਾਣੀ ਅਤੇ ਉਸਦੇ ਪਾਤਰ ਦਾ ਸਹੀ ਜੁੱਟ। ਇਹ ਵੀ ਥੋੜਾ ਜਿਹਾ ਆਊਟ ਆਫ the box ਹੀ ਹੁੰਦਾ। ਹੁਣ ਇੰਨੀਆਂ ਕਹਾਣੀਆਂ ਪੰਜਾਬੀ 'ਚ, ਆਪਾਂ ਬਸ ਫੇਮਸ ਫੇਮਸ ਕਰ ਸਕਦੇ ਹਾਂ ਨਾ। ਤਾਂ ਬਈ ਇੱਥੋਂ ਆ ਜਾਂਦਾ ਆਪਣਾ ਚੌਥਾ, ਹਲਵਾ ਸੀਬੋ ਨਹੀਂ ਹੈ, ਜੁੱਟ ਨਹੀਂ ਹੈ। ਡੈੱਡ ਲਾਈਨ, ਮਿਸਿਸ ਆਨੰਦ, ਰਾਸ ਲੀਲਾ, ਰਾਮ ਪਿਆਰੀ, ਥਕੇਵਾਂ ਆਸੋ। ਤੁਸੀਂ ਇਹੀ ਯਾਦ ਕਰ ਲਓ ਇੱਕ ਦੋ ਨਾ। ਅੱਗੇ ਗੱਲ ਕਰਦੇ ਹਾਂ ਲਈ ਬਈ ਸਭ ਤੋਂ ਇੰਪੋਰਟੈਂਟ ਤੇ ਮੋਸਟ ਮੋਸਟ ਇੰਪੋਰਟੈਂਟ ਚੀਜ਼ ਹੋਣਾ ਹੀ ਹੈ ਕਿਤਾਬਾਂ ਦੇ ਨਾਮ, ਮੇਰੇ ਫੇਵਰਟ ਹੈ ਸੱਭਿਆਚਾਰ। ਹੁਣ ਕਿੰਨਾ ਨੇ ਇਹ ਇਹਨਾਂ ਚੋਂ ਇੱਕ ਵੀ ਕਿਤਾਬ ਜਿਹਨੂੰ ਪਤਾ ਨਾ, ਆਰਾਮ ਨਾਲ ਸਵਾਲ ਦਾ ਉੱਤਰ ਦੇ ਸਕਦਾ। ਤਾਂ ਪਹਿਲੇ ਦਾ ਤੀਜਾ ਆ ਗਿਆ ਸੱਭਿਆਚਾਰ ਤੇ ਕਿੱਸਾ ਕਾਵਿ, ਜਸਵਿੰਦਰ ਸਿੰਘ। ਇਹ ਜਸਵਿੰਦਰ ਸਿੰਘ ਉਹੀ ਹੈ, ਪਛਾਣ ਚਿੰਨ੍ਹ, ਸੱਭਿਆਚਾਰ ਤੇ ਪਛਾਣ ਚਿੰਨ੍ਹ ਇਹਨਾਂ ਦੀ ਕਿਤਾਬ ਹੈ। ਅੱਗੇ ਬੀ ਦਾ ਪਹਿਲਾ ਆਉਂਦਾ ਪੰਜਾਬੀ ਕਿੱਸਾ ਕਾਵਿ ਦਾ ਥੀਮ ਵਿਗਿਆਨਿਕ ਅਧਿਐਨ ਕੀਤਾ ਸੀਗਾ ਸਤਿੰਦਰ ਸਿੰਘ ਨੇ। ਅੱਗੇ ਆਉਂਦਾ ਹੈ ਬੀ ਦਾ ਪਹਿਲਾ, ਸੀ ਦਾ ਦੂਜਾ ਪੰਜਾਬੀ ਕਿੱਸਾ ਕਾਵਿ ਦੇ ਬਦਲਦੇ ਪਰਿਪੇਖ, ਹਰਜੀਤ ਸਿੰਘ, ਠੀਕ ਹੈ। ਤੇ ਅੱਗੇ ਆਉਂਦਾ ਹੈ ਕਿੱਸਾ ਸਿਧਾਂਤ ਵਿਕਾਸ ਤੇ ਅਧੋਗਤੀ, ਉਹ ਆ ਜਾਊਗਾ ਆਪਣੇ ਕੋਲ ਜਿਹੜਾ ਰਹਿੰਦਾ ਸਾਡੇ ਕੋਲ ਬਲਬੀਰ ਸਿੰਘ ਪੂਨੀ। ਇਹਨਾਂ ਦਾ ਬਹੁਤਾ ਹੀ ਨਾਂ ਸੁਣਿਆ ਪਿਛਲੇ ਕੁਝ ਲੈਕਚਰਸ ਦੇ ਵਿੱਚ, ਤਾਂ ਧਿਆਨ ਨਾਲ ਦੇਖੋ ਤੁਸੀਂ ਉਹਨਾਂ ਨੂੰ ਯਾਦ ਵੀ ਕਰਨਾ। ਸੱਭਿਆਚਾਰ ਤੇ ਕਿੱਸਾ ਕਾਵਿ। ਅੱਛਾ, ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ ਕਿਹਦੀ ਕਿਤਾਬ ਹੈ? ਉਹਨਾਂ ਦੀ, ਗੁਰਬਖਸ਼ ਸਿੰਘ ਫਰੈਂਕ ਦੀ। ਤੁਹਾਨੂੰ ਇਹ ਚੀਜ਼ਾਂ ਤੁਹਾਡੇ ਟਿਪਸ ਤੇ ਹੋਣੀਆਂ ਚਾਹੀਦੀਆਂ, ਠੀਕ ਹੈ। ਤੇ Punjabi Taleem ਐਪ ਵੀ ਡਾਊਨਲੋਡ ਕਰ ਲਓ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤੀ, ਠੀਕ ਹੈ ਜੀ। ਅਗਲੇ ਸਾਲ ਤੁਹਾਨੂੰ ਹੋਰ ਨਵੀਆਂ ਚੀਜ਼ਾਂ ਮਿਲਣ ਜਾ ਰਹੀਆਂ Punjabi Taleem ਦੀ ਐਪ 'ਚ। ਅੱਗੇ ਗੱਲ ਕਰਦੇ ਹਾਂ ਆਪਾਂ ਹੀਰ ਤੇ ਰਾਂਝੇ ਦਾ ਕਿੱਸੇ ਵਿੱਚ ਦਵਈਆ ਛੰਦ ਲਿਖਣ ਵਾਲੇ ਕਿੱਸਾਕਾਰ ਕਿਹੜਾ ਹੈ ਜੀ? ਹਾਂ, ਦੱਦਾ ਫੋਰ ਦਵਈਆ, ਦੱਦਾ ਫੋਰ ਦਮੋਦਰ, ਸਾਰਿਆਂ ਨੂੰ ਪਤਾ, ਠੀਕ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਤੇ ਜੇ ਤੁਸੀਂ ਆਉਂਦੇ ਹੁੰਦੇ ਕਲਾਸ ਨੂੰ ਨਾਲ ਲਾਈਕ ਵੀ ਕਰ ਦਿਆ ਕਰੋ, ਠੀਕ ਹੈ। ਤਾਂ ਹੀਰ ਰਾਂਝੇ ਦਾ ਕਿੱਸਾ ਪਹਿਲਾਂ ਆਪਾਂ ਸ਼ਾਰਟ ਲਿਸਟ ਕਰਦੇ ਹਾਂ ਕਿੰਨੇ ਕਿੰਨੇ ਲਿਖਿਆ, ਠੀਕ ਹੈ। ਤਾਂ ਹੁਣ ਸਭ ਤੋਂ ਪਹਿਲਾਂ ਹੀਰ ਰਾਂਝੇ ਦਾ ਕਿੱਸਾ ਦਵਈਆ ਛੰਦ ਦੇ ਵਿੱਚ ਕਿਹੜਾ ਕਿਹੜਾ ਰਾਈਟਰ ਲਿਖ ਸਕਦਾ? ਤਾਂ ਸਾਡੇ ਕੋਲ ਈ ਤਾਂ ਹੈ ਹੀ ਆ, ਇੱਥੋਂ ਆਹ ਕਰ ਦਈਏ, ਆਹ ਕਰ ਦਈਏ, ਆਹ ਕਰ ਦਈਏ, ਮਤਲਬ ਦੱਦਾ ਫੋਰ ਦਮੋਦਰ, ਦੱਦਾ ਫੋਰ ਦਵਈਆ। ਤਾਂ ਹੁਣ ਇੱਕ ਦਮੋਦਰ ਨੇ ਸਾਡਾ ਜਿਹੜਾ ਆਨਸਰ ਕਲਿੱਕ ਕਰਤਾ, ਬਾਕੀ ਚਿਰਾਗ ਅਵਾਨ ਨੇ ਵੀ, ਤੇ ਸਾਡੇ ਕੋਲ ਆ ਜਾਂਦਾ ਸੀ, ਡੀ ਤੇ ਈ, ਅਹਿਮਦ ਯਾਰ ਵੀ, ਠੀਕ ਹੈ।
ਅੱਗੇ ਗੱਲ ਕਰਦੇ ਆਪਾਂ ਨੈਕਸਟ। ਫਰੇਮ ਯਾਰ, ਫਰੇਮ ਸਹੀ ਹੈਗਾ ਫਰੇਮ। ਤੁਸੀਂ ਪਹਿਲਾਂ ਇੱਕ ਵਾਰੀ ਥੋੜਾ ਦੇਖੋ ਆਪਣੇ ਫੋਨ ਨੂੰ। ਸਾਹਿਲ ਮਾਨ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀਕਾਰਾਂ ਦੇ ਕਾਲਕ੍ਰਮ ਅਨੁਸਾਰ ਤਰਤੀਬ। ਦੇਖੋ, ਆਹ ਇੰਪੋਰਟੈਂਟ ਤੇ ਮੁਸ਼ਕਲ ਭਰੀ ਚੀਜ਼ ਹੁੰਦੀ ਹੈ, ਤਾਂ ਹੀ ਮੈਂ ਕਹਿੰਦਾ ਕਿ ਮੇਨ ਮੇਨ ਗੁਰੂਆਂ ਦਾ ਤੁਹਾਨੂੰ ਡੇਟ ਆਫ ਬਰਥ ਵੀ ਪਤਾ ਹੋਣਾ ਚਾਹੀਦਾ, ਖਾਸ ਤੌਰ ਤੇ ਭਗਤਾਂ ਦਾ ਪਤਾ ਹੋਣਾ ਚਾਹੀਦਾ। ਠੀਕ ਹੈ ਜੀ। ਹੁਣ ਇੱਥੇ ਜੈਦੇਵ ਜੀ ਹੈਗੇ, ਹੁਣ ਤੁਹਾਨੂੰ ਪਤਾ ਜੈਦੇਵ ਜੀ ਬਾਬਾ ਫਰੀਦ ਤੋਂ ਪਹਿਲਾਂ ਜਨਮੇ ਹੋਏ ਆ, ਤਾਂ ਬੀ ਆਪਸ਼ਨ ਜਿਹੜਾ ਆ ਸਹੀ ਹੋਣਾ ਇਹਦਾ। ਪਹਿਲਾਂ ਭਾਈ ਪਹਿਲੇ ਨੰਬਰ ਤੇ ਭਗਤ ਜੈਦੇਵ ਆਉਂਦੇ ਆ, ਫਿਰ ਗੁਰੂ ਨਾਨਕ ਦੇਵ ਜੀ ਆ ਜਾਂਦੇ ਆ, ਫਿਰ ਜਾ ਕੇ ਗੁਰੂ ਅਰਜਨ ਦੇਵ ਜੀ ਆਉਂਦੇ ਆ। ਠੀਕ ਹੈ ਜੀ। ਚੌਥਾ, ਤੀਜਾ ਆਪਸ਼ਨ ਸਹੀ ਹੈ, ਬੀ ਭਗਤ ਜੈਦੇਵ, ਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਡੀ ਗੁਰੂ ਅਰਜਨ ਦੇਵ ਜੀ ਤੇ ਸੀ ਗੁਰੂ ਅਰਜਨ ਦੇਵ। ਇਹ ਦੋਨੇ ਵੈਸੇ ਗੁਰੂ ਅਰਜਨ ਅਰਜਨ ਲਿਖਿਆ, ਤਾਂ ਇਹ ਆ ਜਾਂਦਾ। ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ ਆਪਾਂ, ਲੋਕਧਾਰਾ ਮੂਲ ਰੂਪ ਵਿੱਚ ਸੰਸਕ੍ਰਿਤ ਦਾ ਕਿਹੜਾ ਪਰਪੰਚ ਹੈ? ਇਹ ਥੋੜਾ ਨਾ ਬੜਾ ਸੈਂਸਿਟਿਵ ਮਸਲਾ ਹੁੰਦਾ, ਲੋਕਧਾਰਾ, ਸੰਸਕ੍ਰਿਤੀ, ਸੱਭਿਆਚਾਰ, ਇਹ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਨੂੰ ਆਪਾਂ ਨੰਗੀ ਅੱਖ ਨਾਲ ਨਹੀਂ ਵੇਖ ਸਕਦੇ। ਠੀਕ ਹੈ ਜੀ। ਇਹਨੂੰ ਆਪਾਂ ਜ਼ੂਮ ਕਰਨਾ ਹੁੰਦਾ ਥੋੜਾ ਜਿਹਾ। ਲੋਕਧਾਰਾ ਮੂਲ, ਹੁਣ ਜਿੱਥੇ ਮੂਲ ਆ ਜਾਂਦਾ ਇਹਦਾ ਮਤਲਬ ਹੁੰਦਾ ਮੁੱਖ। ਠੀਕ ਹੈ ਜੀ। ਹਾਂ, ਦੋ ਵਾਰ ਆ ਗਿਆ ਤਰਨ ਜੀ। ਤਾਂ ਇਹਦਾ ਮੇਨ ਕਿਹੜਾ ਪਾਰਟ ਹੋਊਗਾ? ਤਾਂ ਭਾਵੁਕ ਤੇ ਬੌਧਿਕ। ਲੋਕਧਾਰਾ ਮੂਲ ਰੂਪ ਵਿੱਚ ਸੰਸਕ੍ਰਿਤ ਦਾ ਕਿਹੜਾ ਪਰਪੰਚ ਹੈ? ਪਰਪੰਚ ਜਾਂ ਰੂਪ ਆਪਾਂ ਕਹਿ ਸਕਦੇ ਹਾਂ। ਤਾਂ ਭਾਵੁਕ ਤੇ ਬੌਧਿਕ, ਇਹਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਲੋਕਧਾਰਾ ਦੇ ਵਿੱਚ। ਦੇਖੋ, ਭੌਤਿਕਤਾ ਨਹੀਂ ਆਊ, ਸਮਾਜ ਅਤੇ ਭਾਵੁਕ, ਆਰਥਿਕ ਵੀ, ਰਾਜਨੀਤਿਕ ਨਹੀਂ, ਲੈਮੀਨੇਸ਼ਨ ਮੈਟਰ ਨਾ ਕਰੋ। ਮੱਧਕਾਲ ਪੰਜਾਬੀ ਵਾਰਤਾ ਦੀ ਸਭ ਤੋਂ ਪੁਰਾਣੀ ਰਚਨਾ ਕਿਹੜੀ ਮੰਨੀ ਗਈ ਹੈ? ਇਹ 7 ਸਾਡੇ ਕੋਲ ਹੈਗੀਆਂ ਨੇ ਪ੍ਰੋਪਰ, ਤਾਂ ਉਹਨਾਂ ਚੋਂ ਕਿਹੜੀ ਪਹਿਲਾਂ ਆਉਂਦੀ ਹੈ ਸਾਡੇ ਕੋਲ? ਇਕਾਦਸ਼ੀ ਮਹਾਤਮ ਤੁਸੀਂ ਸੁਣਿਆ ਵੀ ਹੈ, ਜੇ ਤੁਸੀਂ ਤਾਂ ਕਿਤਾਬ ਪੜ੍ਹੀ ਹੈ ਨਾ ਉਹ ਵਾਲੀ ਨਵੀਨ ਪੰਜਾਬੀ ਸਾਹਿਤ ਦਾ ਇਤਿਹਾਸ ਜਾਂ ਪੰਜਾਬੀ ਸਾਹਿਤ ਦਾ ਇਤਿਹਾਸ, ਉਹ 'ਚ ਪਹਿਲੀਆਂ ਲਾਈਨਾਂ 'ਚ ਇਹ ਦੱਸਿਆ ਜਾਂਦਾ ਕਿ ਇਕਾਦਸ਼ੀ ਮਹਾਤਮ ਸਭ ਤੋਂ ਪੁਰਾਣੀ ਜਿਹੜੀ ਪੁਰਾਤਨ ਮੰਨੀ ਜਾਂਦੀ। ਅੱਗੇ ਭਾਸ਼ਾ ਵਿਗਿਆਨ ਦੇ ਵਿਕਾਸ ਪ੍ਰਬੰਧ ਦਾ ਸਹੀ ਕ੍ਰਮ ਦੱਸੋ। ਇਹ ਰਿਪੀਟਡ ਕੁਐਸਚਨ ਹੈ, ਪੁਰਾਣੇ ਹੀ ਲੈਕਚਰਸ ਕੀਤਾ ਹੋਇਆ। ਤਾਂ ਇਹ ਸਹੀ ਉੱਤਰ ਜੇ ਆਉਣਾ ਹੋਏ ਤਾਂ ਸਭ ਤੋਂ ਪਹਿਲਾਂ ਨਿਊਰੋ ਨੂੰ ਆਪਾਂ ਦੇਖਣਾ ਹੋਏ ਤਾਂ ਨਿਊਰੋ ਮਾਡਰਨ ਟਾਈਮ ਦੀ ਇੱਕ ਬੜੀ ਹੀ ਸਾਊਂਡ ਸਾਡੇ ਕੋਲ ਰਾਈਟਿੰਗ ਹੈਗੀ ਹੈ ਨਾ, ਤਾਂ ਸਾਡੇ ਕੋਲ ਤੀਜਾ ਸਹੀ ਆਉਂਦਾ ਹੈ। ਜੇ ਮੈਂ ਨਿਊਰੋ ਨੂੰ ਲਾਸਟ ਲਾ ਲਾਂ ਨਾ, ਮੈਨੂੰ ਪਤਾ ਨਿਊਰੋ ਅੱਜ ਕੱਲ੍ਹ ਦੀ ਮਾਡਰਨ ਟਾਈਮ ਦੀ ਹੈ, ਤਾਂ ਬਾਕੀ ਸਾਰੇ ਕੱਟੇ ਜਾਣੇ ਬੱਚਿਓ। ਠੀਕ ਹੈ, ਪਹਿਲਾਂ ਬੀ ਆਊਗਾ ਪਹਿਲਾਂ, ਫਿਰ ਸੀ, ਫਿਰ ਡੀ, ਠੀਕ ਹੈ, ਫਿਰ ਏ ਤੇ ਫਿਰ ਈ।
ਆਹ ਚੀਜ਼ਾਂ ਆਉਣਗੀਆਂ। ਅੱਗੇ ਸਭ ਤੋਂ ਪਹਿਲਾਂ ਆਉਂਦੀ ਹੈ ਫਿਲਾਲੋਜੀ, ਫਿਰ ਆ ਜਾਂਦਾ ਹੈ ਇਤਿਹਾਸਿਕ ਭਾਸ਼ਾ ਵਿਗਿਆਨ, ਫਿਰ ਆਉਂਦਾ ਹੈ ਵਰਣਾਤਮਿਕ, ਸੰਰਚਨਾਤਮਿਕ ਬਾਅਦ ਚ ਆਉਂਦਾ। ਇਹਨਾਂ ਤੋਂ ਪਹਿਲਾਂ ਵੀ ਬਹੁਤ ਸਾਰੇ ਭਾਸ਼ਾ ਵਿਗਿਆਨ ਆ ਜਾਂਦੇ ਆ। ਪੰਜਾਬੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਪੁਰਸਕਾਰ, ਪੰਜਾਬੀ ਕਹਾਣੀ ਦਾ ਕਾਲਕ੍ਰਮ ਦੱਸੋ। ਕਹਾਣੀ ਦੇ ਵਿੱਚ ਜਿਹੜੇ ਰਾਈਟਰਾਂ ਨੂੰ ਮਿਲਿਆ ਹੋਇਆ ਪੁਰਸਕਾਰ, ਉਹਨਾਂ ਦਾ ਵੀ ਤੁਸੀਂ ਦੱਸਣਾ ਪਈ। ਹੁਣ ਦੇਖੋ, ਕਰਤਾਰ ਸਿੰਘ ਦੁੱਗਲ ਵੱਡੇ ਜਾਂ ਕਰਤਾਰ ਸਿੰਘ ਵਿਰਕ ਵੱਡੇ? ਦੱਸੋ ਜੀ। ਨੋ ਡਾਟਾ। ਦੱਸੋ ਜਲਦੀ, ਹਰੀ ਅਪ। ਸਹੀ ਕਿਹੜੇ ਆ? ਤਾਂ ਹੁਣ ਐਸਟੀਮੇਟ ਲਾ ਲਈਏ ਆਪਾਂ ਕਰਤਾਰ ਸਿੰਘ ਦੁੱਗਲ ਨੂੰ। ਤਾਂ ਦੂਜਾ ਪਹਿਲਾਂ ਕਰਤਾਰ ਸਿੰਘ ਦੁੱਗਲ ਆਇਆ, ਫਿਰ ਮਿਲਿਆ ਜੀ ਕੁਲਵੰਤ ਸਿੰਘ ਵਿਰਕ ਨੂੰ, ਫਿਰ ਗੁਰਮਨ ਸਿੰਘ ਮੁਸਾਫਿਰ ਨੂੰ ਤੇ ਐਂਡ ਤੇ ਗੁਲਜ਼ਾਰ ਸਿੰਘ ਸੰਧੂ ਨੂੰ। ਤੇ ਅੱਜ ਕਿਸੇ ਰਾਈਟਰ ਦੀ ਡੈਥ ਹੋਈ ਹੈ, ਤੁਹਾਨੂੰ ਪਤਾ ਕਿਹੜੇ ਰਾਈਟਰ ਹੈ? ਪੰਜਾਬੀ ਦੇ ਇੱਕ ਰਾਈਟਰ ਨੇ ਨਾਟਕ ਨਾਲ ਰਿਲੇਟਡ, ਉਹਨਾਂ ਦੀ ਡੈਥ ਹੋਈ ਹੈ। ਪਤਾ ਤੁਹਾਨੂੰ ਕਿਹਦੀ ਹੋਈ ਹੈ? ਅਨੁਵਾਦਿਤ ਪੁਸਤਕਾਂ ਮੇਰਾ ਦਾਗਿਸਤਾਨ ਭਾਗ ਪਹਿਲਾ ਕਿਹਨੇ ਅਨੁਵਾਦ ਕੀਤੀ ਹੈ? ਤੇ ਸਿੰਪਲ ਜਿਹੀ ਗੱਲ, ਗੁਰਬਖਸ਼ ਸਿੰਘ ਨੇ ਕੀਤੀ ਹੋਈ ਹੈ। ਜੋਗਿੰਦਰ ਸਿੰਘ ਰਾਹੀ ਅਨੁਸਾਰ ਵਿਡੰਬਣਾ ਤੋਂ ਕੀ ਭਾਵ ਹੁੰਦਾ ਹੈ? ਵਿਡੰਬਣਾ ਵੈਸੇ ਸੰਸਕ੍ਰਿਤ ਦਾ ਹੀ ਸਾਡੇ ਕੋਲ ਲਫ਼ਜ਼ ਹੈ। ਤੇ ਜਿਹੜੇ ਨਵੇਂ ਅੱਜ ਚਿਹਰੇ ਜੁੜ ਰਹੇ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਹਾਲੇ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ। ਤਾਂ ਵਿਡੰਬਣਾ ਤੋਂ ਭਾਵ ਕੀ ਹੁੰਦਾ? ਤਾਂ ਵਿਡੰਬਣਾ ਸੁਪਨੇ ਅਤੇ ਹਕੀਕਤ ਵਿੱਚ ਫਰਕ ਹੋਣਾ। ਸੁਪਨਾ ਅਤੇ ਹਕੀਕਤ, ਜੋ ਮੈਂ ਸੁਪਨਾ ਚਾਹੁੰਦਾ ਹਾਂ ਤੇ ਹਕੀਕਤ, ਉਹਦੇ ਵਿੱਚ ਜਿਹੜਾ ਫਰਕ ਹੈ ਉਹਨੂੰ ਵਿਡੰਬਣਾ ਕਹਿੰਦੇ ਆ। ਸਕਿਪ ਕਰੀਏ, ਇੱਥੇ ਆ ਜਾਓ। ਇਹਦਾ ਮੈਂ ਆਨਸਰ ਦੱਸ ਦਿੰਦਾ ਕਿਹੜਾ ਜੁੱਟ ਸਹੀ ਨਹੀਂ ਹੈ। ਤਾਂ ਤੀਜਾ ਆਪਸ਼ਨ ਕੁਲਵੰਤ ਸਿੰਘ ਵਿਰਕ ਖਾਰਾ ਦੁੱਧ ਨਹੀਂ ਹੈਗੀ, ਠੀਕ ਹੈ ਜੀ। ਇਹਨਾਂ ਦੀ ਕੁਲਫੀ ਕਹਾਣੀ ਬਹੁਤ ਇੰਪੋਰਟੈਂਟ ਹੈ, ਉਹ ਚੋਂ ਪਾਤਰ ਸਾਰੇ ਯਾਦ ਕਰ ਲਓ। ਰਾਣੀ ਕੈਲਾਸ਼ ਤਥਾ ਮਾਲਦੇਵ ਦੀ ਵਾਰ, ਹੁਣ ਮਾਲਦੇਵ ਤੋਂ ਆਪਾਂ ਯਾਦ ਕੀਤਾ ਸੀ ਮਲਾਰ ਦੀ ਵਾਰ, ਤਾਂ ਸਹੀ ਉੱਤਰ ਕੀ ਆ ਜਾਊਗਾ ਸਾਡੇ ਕੋਲ? 1 ਨੰਬਰ, ਠੀਕ ਹੈ। ਇਹ ਜਿੰਨੀਆਂ ਵੀ ਸਾਡੇ ਕੋਲ ਅਧਿਆਤਮਿਕ ਵਾਰਾਂ ਨੇ ਨਾ, 6 ਤੇ 3 9, ਠੀਕ ਹੈ, ਤੇ ਇਹਨਾਂ ਸਾਰਿਆਂ ਨੂੰ ਯਾਦ ਕਰਨਾ, ਇਹਨਾਂ ਦੀ ਧੁਨੀਆਂ ਯਾਦ ਕਰਨੀਆਂ, ਕਿੰਨੇ ਲਿਖੀ ਸੀ ਤੇ ਇਹਦੇ ਵਿੱਚ ਕੀ ਦੱਸਿਆ ਗਿਆ ਸੀਗਾ, ਪਾਣੀ ਦੇ ਮੁੱਦੇ ਤੇ ਕਿਹਦੀ ਗੱਲ ਹੋਈ ਸੀ, ਇਹ ਸਾਰਾ ਕੁਝ ਤੁਹਾਨੂੰ ਆਉਣਾ ਚਾਹੀਦਾ। ਆਧੁਨਿਕ ਕਾਲ ਦੀ ਪੰਜਾਬੀ ਵਾਰਤਕ ਦੀ ਰਚਨਾ ਦਾ ਮੁੱਖ ਲੱਛਣ ਕੀ ਹੈ? ਜਿਹੜੀ ਅੱਜ ਦੇ ਸਮੇਂ 'ਚ ਬੱਚੋ ਵਾਰਤਕ ਲਿਖ ਰਹੇ ਹੋ, ਸਭ ਤੋਂ ਮੇਨ ਚੀਜ਼ ਬੁੱਧੀ ਹੈ, ਹਨਾ। ਤਾਂ ਸਹੀ ਉੱਤਰ ਆਊਗਾ ਏ ਔਰ ਡੀ, ਸਮਾਜਿਕ ਤੇ ਦੈਨਿਕ ਵਿਵਹਾਰ ਤੇ ਧਰਮ ਨਿਰਪੇਖ ਜੀਵਨ। ਉਪਦੇਸ਼ ਨਿਰਦੇਸ਼ ਨਹੀਂ ਅੱਜ ਕੱਲ੍ਹ ਹੈਗਾ, ਉਹ ਪੁਰਾਣੇ ਸਮੇਂ 'ਚ ਹੁੰਦਾ ਸੀ ਕਿ ਗੁਰੂ ਜੀ ਨੇ ਇਹ ਕਹਿ ਦਿਆ, ਉਹ ਕਹਿ ਦਿਆ। ਹੁਣ ਤਾਂ ਗੁਰੂ ਜੀ ਜੋ ਕੁਝ ਕਹਤੇ ਹੈ, ਬੱਚੇ ਅੱਗੋਂ ਪੈਂਦੇ ਆ ਕਿ how it's possible Guru ji, ਠੀਕ ਹੈ। ਸੋ ਅੱਜ ਕੱਲ੍ਹ ਦੇ ਜਿਹੜੇ ਸਟੂਡੈਂਟਸ ਨੇ ਉਹ ਕਹਿੰਦੇ ਆ ਕਿ ਮੋਰ ਐਕਟਿਵ then ਗੁਰੂ।
ਮੈਨੂੰ ਦਿਖ ਰਿਹਾ, ਮੈਨੂੰ ਵੀ ਤੁਹਾਡੇ 'ਚ ਦਿਖਦਾ ਹੈ ਚੀਜ਼। ਸਰ ਨੇ ਇੱਕ ਦਿਨ ਕਲਾਸ ਨਹੀਂ ਲਈ, ਸਰ ਤੋਂ ਕਲਾਸ ਹੀ ਨਹੀਂ ਲੇਤੇ ਹੈ ਕਿ ਸਰ ਦੇ, ਮੈਂ ਕਹਿੰਦਾ ਕਿ ਸਰ ਜ਼ਿੰਦਗੀ ਨਹੀਂ ਜਿਉ ਰਹੇ, ਕੰਮ ਕੰਮ ਹੁੰਦਾ ਨਾ, ਬਹੁਤ ਸਾਰੇ ਰੁਝੇਵੇਂ ਹੁੰਦੇ ਆ। So never judge a book by its cover, ਕਿ ਉਹੀ ਕਹਿੰਦੇ ਵੀ 100 ਦਿਨ ਕਲਾਸ ਲੈ ਲਈ, ਇੱਕ ਦਿਨ ਨਹੀਂ ਲਈ। ਹੁਣ can you imagine, ਕੋਈ ਵੀ ਇਹੋ ਜਿਹੀ ਅਕੈਡਮੀ ਹੈਗੀ ਹੈ? ਸਾਡੀਆਂ ਕਲਾਸਾਂ ਜਿਹੜੀਆਂ ਫੈਬਰੀ ਤੋਂ ਸ਼ੁਰੂ ਹੋ ਰਹੀਆਂ ਲਾਈਵ ਕਲਾਸਿਸ, ਤੇ ਆਹ ਕੀ ਚੱਲ ਰਿਹਾ? ਜੂਨ ਚੱਲ ਰਿਹਾ, ਔਰ ਫੈਬਰੀ ਤੋਂ ਜੂਨ ਤੱਕ ਲਾਈਵ ਕਲਾਸਿਸ ਚੱਲ ਰਹੀਆਂ। ਪਹਿਲਾਂ ਮੈਂ ਸਿਲੇਬਸ ਕੰਪਲੀਟ ਕਰਾਇਆ, ਠੀਕ ਹੈ ਜੀ, ਥਿਊਰੀ, ਸਾਰੀ ਥਿਊਰੀ ਆਪਾਂ ਕੀਤੀ, ਥਿਊਰੀ ਤੋਂ ਬਾਅਦ ਆਪਾਂ ਰਿਵੀਜ਼ਨ ਕੀਤੀ, ਠੀਕ ਹੈ ਜੀ। ਹੁਣ ਆਪਾਂ MCQ ਲਗਾਤਾਰ ਚਲਾਇਆ, ਕਲੀਅਰ? ਬਸ ਸੰਡੇ ਛੁੱਟੀ ਹੁੰਦੀ, ਪਰ ਉਹ ਵੀ ਨਹੀਂ ਆਪ ਮੈਂ ਕਰ ਰਿਹਾ, ਤਾਂ ਪਲੀਜ਼ ਇਸ ਚੀਜ਼ ਨੂੰ ਵੀ ਦੇਖਿਆ ਜਾਏ। ਚਲੋ ਗੱਲ ਕਰਦੇ ਹਾਂ ਆਪਾਂ। ਆਹ ਦੇਖੋ, ਯੂਨਿਟ 1 ਦੀ ਜਿਹੜੀ ਮੈਂ PDF ਪਾਈ ਹੋਈ ਹੈ ਨਾ, ਉਹਦੇ ਵਿੱਚ ਆ ਸਾਰੇ ਕਨਸੈਪਟ ਹੈਗੇ ਜੀ। ਯੂਨਿਟ 1 ਤੁਹਾਡੀ ਬਹੁਤ ਬਾਕਮਾਲ ਹੋ ਜਾਣੀ। ਹੁਣ ਮੈਨੂੰ ਇੱਕ ਦੋ ਪਤਾ ਬਸ, ਜੇ ਮੈਂ ਆਪਣੀ ਗੱਲ ਕਰਾਂ, ਅੰਤਰਪਾਠਕ ਨਾ ਇੰਟਰ ਟੈਕਸਚੁਅਲਿਟੀ ਰੌਲਾ ਬਾਰਤ ਦੀ ਹੈ। ਏ ਦਾ ਪਹਿਲਾ ਜੁੜੋ, ਲਓ ਜੀ, ਏ ਦਾ ਪਹਿਲਾ, ਤਾਂ ਸਹੀ ਉੱਤਰ ਆ ਜਾਂਦਾ ਸਾਡੇ ਕੋਲ ਦੂਜਾ, ਸੌਰੀ ਪਹਿਲਾ ਹੀ ਆਊਗਾ, ਦੂਜਾ ਦੂਜਾ ਦੂਜਾ, ਮਤਲਬ ਏ ਦਾ ਪਹਿਲਾ ਆ, ਬੀ ਦਾ ਤੀਜਾ, ਮਿੱਥ ਤੇ ਅਰਥ ਲੈਵੀ ਸਤਰਾਸ, ਸੀ ਦਾ ਚੌਥਾ, ਗਿਆਨ ਤੇ ਸੱਤਾ ਮਿਸ਼ੇਲ ਫੂਕੋ, ਦੁਜੈਲਾ ਜੂਲੀਆ ਕ੍ਰਿਸਤੇਵਾ, ਠੀਕ ਹੈ ਜੀ। ਗੱਲ ਕਰਦੇ ਹਾਂ ਅੱਗੇ ਆਪਾਂ, ਹੇਠ ਲਿਖੇ ਵਿੱਚੋਂ ਕਿਹੜਾ ਸੱਭਿਆਚਾਰ ਇਨਕਲਾਬ ਦਾ ਮੁੱਖ ਅੰਗ ਨਹੀਂ ਹੈ? ਸੱਭਿਆਚਾਰ ਇਨਕਲਾਬ ਦਾ ਮਤਲਬ ਕੀ ਹੁੰਦਾ? ਇਨਕਲਾਬ ਦਾ ਮਤਲਬ ਕੀ ਹੁੰਦਾ? ਰੈਵੋਲੂਸ਼ਨ। ਸੱਭਿਆਚਾਰ ਤੇ ਵਿਕਾਸ ਮੂਲਕ ਪਰਿਵਰਤਨ ਦੀ ਬਜਾਏ ਸਮੂਹਿਕ ਮਨੁੱਖੀ ਸੰਘਰਸ਼ ਰਾਹੀਂ ਮੂਲੋਂ ਹੀ ਨਵਾਂ ਸੱਭਿਆਚਾਰ ਸਿਰਜਣ ਕਰਨਾ, ਠੀਕ ਹੈ ਜੀ। ਸਥਾਪਿਤ ਲੋਟੂ ਸੱਭਿਆਚਾਰ ਦਾ ਜਿਹੜਾ ਆਲਰੇਡੀ ਹੈ ਆ, ਉਹਦਾ ਸੰਪੂਰਕ ਗੁਣਾਤਮਕ ਰੂਪਾਂਤਰਨ ਹੋ ਜਾਣਾ, ਉਹਦੀ ਜਿਹੜੀਆਂ ਵੈਲਿਊਏਬਲ ਚੀਜ਼ਾਂ ਉਹ ਚੇਂਜ ਹੋ ਜਾਣੀਆਂ। ਸਮਾਜਿਕ ਪਰਿਵਰਤਨ ਦੇ ਅੰਤਰ ਸੰਬੰਧ ਅਮਲ ਦਾ ਇੱਕ ਵਰਤਾਰਾ, ਮਨੁੱਖੀ ਸਮਾਜਿਕ ਬੁਨਿਆਦੀ ਲੋੜਾਂ, ਸੰਭਾਵਨਾ, ਸਮਰੱਥਾ ਅਨੁਕੂਲ ਸਮੁੱਚੇ ਸੱਭਿਆਚਾਰ ਦੀ ਜਿਹੜੀ ਪੁਨਰ ਸਿਰਜਣਾ ਕਰਨੀ। ਤਾਂ ਸਹੀ ਉੱਤਰ ਕੀ ਹੈ ਜੀ? ਤੀਜਾ ਆਪਸ਼ਨ ਸਹੀ ਹੈ ਜੀ, ਸੱਭਿਆਚਾਰਕ ਪਰਿਵਰਤਨ ਦੇ ਅੰਤਰ ਸੰਬੰਧਾਂ ਅਮਲ ਦਾ ਇੱਕ ਵਰਤਾਰਾ ਹੈ, ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ ਆਪਾਂ, ਪਰਚੀ ਵਾਰਤਕ ਰੂਪ ਕਿਹਦੇ ਨਾਲ ਸੰਬੰਧਿਤ ਹੈ? ਪਰਚੀ ਸਾਹਿਤ, ਪਰਚੀ ਸਾਹਿਤ, ਪਰਚੀ ਸਾਹਿਤ ਦਾ ਮੋਢੀ ਕਿਹਨੂੰ ਕਿਹਾ ਜਾਂਦਾ ਸੀ? ਬੜਾ ਸੌਖਾ ਸਵਾਲ ਹੈ, ਕੀਤਾ ਹੋਇਆ ਆਪਾਂ। ਸੇਵਾਦਾਰ ਦੀਆਂ ਪਰਚੀਆਂ, ਠੀਕ ਹੈ, ਬੀ ਅੱਡਨ ਸ਼ਾਹ ਤੇ ਕਨ੍ਹਈਆ, ਠੀਕ ਹੈ ਜੀ। ਇਹਨਾਂ ਨੂੰ ਕਨ੍ਹਈਆ ਵਾਲੀ ਉਹ ਵੀ ਕਿਹਾ ਜਾਂਦਾ ਸੀ, ਆਪਣਾ ਕਾਲ, ਕਨ੍ਹਈਆ ਕਾਲ, ਜਿਹਦੇ ਵਿੱਚ ਕਨ੍ਹਈਆ ਜੀ ਸਭ ਤੋਂ ਵੱਡੇ ਟੀਕਾਕਾਰ ਵੀ ਸੀ। ਇਹੋ ਜਿਹਾ ਕੁਛ ਆਪਾਂ ਪੜ੍ਹਿਆ ਸੀ ਨਾ। ਪਰਚੀ, ਪਰਚੇ ਦਾ ਬਣਿਆ ਹੋਇਆ ਸੰਸਕ੍ਰਿਤ ਦੇ ਲਫ਼ਜ਼ ਤੋਂ।
ਤਰਸੇਮ ਨੀਲਗਿਰੀ ਦੇ ਨਾਟਕ ਛੜਿਆਂ ਦਾ ਗੀਤ ਬਾਰੇ ਗਹਿਨ ਅਧਿਐਨ ਕਰਨ ਵਾਲਾ ਕਿਹੜਾ ਸਮੀਖਿਅਕ ਹੈ? ਹੁਣ ਬਈ ਦੇਖੋ ਕੌਣ-ਕੌਣ ਕੰਮ ਕਰ ਸਕਦਾ ਨਾਟਕ ਤੇ। ਤਾਂ ਸਤੀਸ਼ ਕੁਮਾਰ ਵਰਮਾ, ਹਰਭਜਨ ਸਿੰਘ, ਆਤਮਜੀਤ ਨੇ ਹਾਲਾਂਕਿ ਆਪ ਨਾਟਕ ਬਹੁਤ ਲਿਖੇ ਨੇ। ਅਰਸਤੂ ਅਨੁਸਾਰ ਸਫਲ ਕਥਾਨਕ ਦੇ ਕਿੰਨੇ ਗੁਣ ਹਨ? ਕੋਈ ਜਿਹੜਾ ਕਥਾਨਕ ਵਾਪਰਦਾ ਹੈ ਉਹਦੇ ਕਿੰਨੇ ਸਫਲ ਗੁਣ ਨੇ? ਇਹ ਬੜਾ ਹੀ ਤੇ ਅਲੱਗ ਜਿਹਾ ਸਵਾਲ, 6 ਹੁੰਦੇ ਆ ਵੈਸੇ, ਠੀਕ ਹੈ। ਤਾਂ ਅਰਸਤੂ ਨੂੰ ਪੂਰਾ ਯਾਦ ਕਰੋ, ਅਰਸਤੂ ਦਾ ਆਪਣਾ ਕਥਾਰਸਿਸ ਕਰ ਲਓ, ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ ਆਪਾਂ, ਪੰਜਾਬੀ ਕਿੱਸਿਆਂ ਦਾ ਸਹੀ ਕਾਲਕ੍ਰਮ ਦੱਸੋ ਜੀ। ਕਾਲਕ੍ਰਮ ਮਤਲਬ ਕਿ ਪਹਿਲਾ ਕਿੱਸਾ ਕਿਹੜਾ ਹੁੰਦਾ? ਸੱਸੀ ਪੁੰਨੂ, ਪਹਿਲਾਂ ਹੀਰ ਸਾਹਿਬਾ ਆਊਗੀ, ਹੈ ਨਾ, ਹੀਰ ਰਾਂਝਾ ਬਿਲਕੁਲ। ਫਿਰ ਦੂਜੇ ਨੰਬਰ ਤੇ ਮਿਰਜ਼ਾ ਸਾਹਿਬਾ, ਪੀਲੂ ਦਾ ਮਿਰਜ਼ਾ ਸਾਹਿਬਾ ਆ ਗਿਆ। ਤੀਜਾ ਫਿਰ ਸੱਸੀ ਪੁੰਨੂ, ਹਾਫਿਜ਼ ਬਰਖੁਰਦਾਰ ਆ ਗਿਆ ਤੇ ਯੂਸਫ ਜ਼ੁਲੇਖਾ ਆ ਜਾਊਗਾ, ਹਨਾ। ਆਸਿਫ ਦਾ ਗੁਰਦਾਰ ਨੇ ਸੱਸੀ ਪੁੰਨੂ ਪਹਿਲੀ ਵਾਰੀ ਲਿਖਿਆ ਸੀ। ਗੱਲ ਸੁਰਜੀਤ ਪਾਤਰ ਦੀ ਕਾਵਿ ਰਚਨਾ ਦਾ ਮੁੱਖ ਸਰੋਕਾਰ ਦੱਸੋ। ਡਾਕਟਰ ਸੁਰਜੀਤ ਪਾਤਰ ਤੇ ਸਵਾਲ ਆਉਂਦੇ ਹੁੰਦੇ ਆ। ਐਰਕੀ ਕਹਾਣੀਕਾਰ ਇੱਕ ਮਿਲਿਆ ਸੀ ਕੈਲਾਸ਼ਪੁਰੀ, ਉਹਨਾਂ ਨੂੰ ਵੀ ਪੜ੍ਹ ਲਓ, ਉਹ 'ਚ ਸਵਾਲ ਆ ਸਕਦਾ। ਤਾਂ ਸੁਰਜੀਤ ਪਾਤਰ ਦੀ ਕਾਵਿ ਰਚਨਾ ਦੀ ਅਸੀਂ ਗੱਲ ਕਰ ਰਹੇ ਹਾਂ। ਸਹੀ ਉੱਤਰ ਆਊਗਾ ਦੂਜਾ। ਇਤਿਹਾਸਿਕ ਸੋਝੀ ਹੈ ਉਹਨਾਂ ਕੋਲ, ਮਾਤ ਭਾਸ਼ਾ ਦੀ ਚੇਤਨਾ ਹੈ ਤੇ ਲੋਕਾਧਾਰੀ ਬੋਧ ਹੈ। ਸਾਚਨੀ ਕੀ ਹੁੰਦੀ ਹੈ? ਸਾਚਨੀ। ਸੋ ਇੱਕ ਤੁਹਾਨੂੰ ਸਵਾਲ ਐਵੇਂ ਦਾ ਹੀ ਆਊਗਾ ਜਿਹਦੇ ਵਿੱਚ ਤੁਹਾਨੂੰ ਬੜਾ ਔਖਾ ਸਵਾਲ ਦਾ ਅਰਥ ਦੇਣ ਨੂੰ ਕਿਹਾ ਹੋਊਗਾ, ਠੀਕ ਹੈ। ਤਾਂ 88, ਸਾਚਨੀ ਕੀ ਹੁੰਦੀ ਹੈ ਜੀ, ਦੱਸੋ ਮੈਨੂੰ। ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਕੀਤਾ, ਤੇ ਆ ਜਿਹੜੇ 24 ਲਾਈਕ ਕੀਤੇ, ਬਾਕੀ ਨਹੀਂ ਲਾਈਕ ਕੀਤੇ, ਲਾਈਕ ਵੀ ਕਰੋ ਯਾਰ। ਹੁਣ ਟਾਈਮ ਦੇਖੋ, ਜੇ ਆਪਾਂ ਇੰਨੇ ਐਫਰਟਸ ਲੈ ਰਹੇ ਹਾਂ ਤਾਂ ਜ਼ਰੂਰੀ ਹੈ ਕਿ ਚੀਜ਼ਾਂ ਨੂੰ ਸਮਝੋ। ਇੱਕ ਵਾਰੀ ਕਰਿਓ ਪਲੀਜ਼ ਧਿਆਨ ਨਾਲ। ਸੋ ਜਲਦੀ ਜਲਦੀ ਉੱਤਰ ਦਿਓ ਤੁਸੀਂ, ਬਹੁਤ ਜ਼ਰੂਰੀ ਆਨਸਰ ਹੈ ਇਹ। ਚਲੋ ਜੀ, ਅੱਗੇ ਗੱਲ ਕਰਦੇ ਹਾਂ ਆਪਾਂ, ਨੈਕਸਟ ਸਵਾਲ ਵੱਲ ਜਾਂਦੇ ਹਾਂ ਆਪਾਂ। ਸਾਚਨੀ, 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 ਸਾਚਨੀ ਕੀ ਹੁੰਦੀ ਹੈ ਜੀ? ਸਾਚਨੀ ਵਰੀ ਵਿੱਚ ਢੋਏ ਗਏ ਕੰਨਿਆਂ ਦੇ ਕੱਪੜੇ ਜੋ ਮਾਪੇ ਦਿੰਦੇ ਹਨ, ਉਹਨੂੰ ਸਾਚਨੀ ਵੀ ਕਹਿੰਦੇ ਆ, ਠੀਕ ਹੈ ਜੀ। ਹਰ ਇੱਕ ਰੀਜ਼ਨ ਵਾਈਜ਼ ਉਹਨੂੰ ਅਲੱਗ-ਅਲੱਗ ਨਾਮ ਦਿੱਤਾ ਜਾਂਦਾ, ਠੀਕ ਹੈ ਵਿਦਿਆਰਥੀਓ। ਵਰੀ ਵਿੱਚ ਢੋਏ ਗਏ ਕੰਨਿਆਂ ਦੇ ਕੱਪੜੇ ਦੋ ਦੂਲ੍ਹੇ ਦੇ ਮਾਪੇ ਦਿੰਦੇ ਹਨ, ਠੀਕ ਹੈ ਜੀ। ਜਿਹੜੀ ਵਰੀ, ਵੈਸੇ ਵਰੀ ਬਣਾਉਣਾ ਹੁੰਦਾ, ਸਾਚਨੀ ਬੇਸਿਕਲੀ ਉਹ ਮੁੰਡੇ ਵਾਲੇ ਜਿਹੜੇ ਆਪਣੀ ਨੂੰਹ ਨੂੰ ਪਾਉਂਦੇ ਆ, ਉਹਨੂੰ ਆਪਾਂ ਸਾਚਨੀ ਕਹਿੰਦੇ ਆ। ਸਮਕਾਲੀ ਪੰਜਾਬੀ ਗਜ਼ਲ ਕਾਵਿ ਦੇ ਪ੍ਰਮੁੱਖ ਰਚਨਾਕਾਰ। ਜਦੋਂ ਸਮਕਾਲੀ ਆਉਂਦਾ ਨਾ, ਮਤਲਬ ਕਿ ਅੱਜ ਦੇ ਦੌਰ ਦੇ ਵਿੱਚ 2024 2025 ਦੇ ਵਿੱਚ ਜਿਹੜੇ ਰਾਈਟਰ ਹੈਗੇ ਨੇ, ਤੁਹਾਨੂੰ ਬੱਚਿਓ ਇਹ ਪਤਾ ਹੋਣਾ ਚਾਹੀਦਾ ਵੀ ਅੱਜ ਕੱਲ੍ਹ ਸਾਡੇ ਕਿਹੜੇ ਕਿਹੜੇ ਰਾਈਟਰ ਜਿਉਂਦੇ ਨੇ, ਠੀਕ ਹੈ। ਸੁਖਵਿੰਦਰ ਅੰਮ੍ਰਿਤ ਆ, ਨਾਰੀਵਾਦੀ ਹੈ ਨਾ, ਸਿਮਰਨ ਅਕਸ ਨੇ, ਬਹੁਤ ਸਾਰੇ ਇਹੋ ਜਿਹੇ ਕਵਿਤਰੀਆਂ ਨੇ, ਕਵੀ ਨੇ। ਹੁਣ ਸਾਨੂੰ ਪਤਾ ਹੈ ਜੀ ਵੀ ਵਿਜੇ ਵਿਵੇਕ ਵੀ ਹੈਗੇ ਆ, ਗੁਰਚੇਤ ਕੌਰ ਹਰੇਵਾਲਾ ਵੀ ਹੈ, ਠੀਕ ਹੈ, ਜਸਵੰਤ ਜ਼ਫਰ ਵੀ ਹੈਗੇ, ਬਲਜੀਤ ਕੌਰ ਨਹੀਂ ਆਊਗੀ। ਪੰਜਾਬੀ ਗਜ਼ਲ ਅਲੱਗ ਹੈ ਨਾ।
ਤੇ ਸਵਰਨਜੀਤ ਸਵੀ ਵੀ ਹੈਗੇ ਆ, ਮਨੀਤਾ ਵੀ ਹੈਗੇ ਆ, ਮਨਮੋਹਨ ਵੀ ਹੈਗੇ ਆ। ਪਰ ਕੀ ਉਹਨਾਂ ਨੇ ਗਜ਼ਲ ਕਾਵਿ ਦੇ ਉੱਪਰ ਜ਼ਿਆਦਾ ਆਪਣਾ ਹੱਥ ਅਜ਼ਮਾਉਣ ਦਾ ਕੋਸ਼ਿਸ਼ ਕੀਤੀ? ਪਹਿਲਾ ਆਪਸ਼ਨ ਸਹੀ ਹੈ, ਗੁਰਤੇਜ ਕੁਹਾਰੇਵਾਲ, ਜਸਵਿੰਦਰ, ਬਰਿੰਦਰ ਚੌਹਾਨ, ਵਿਜੇ ਵਿਵੇਕ। ਗੁਰਮਤਿ ਕਾਵਿ ਦੇ ਮੁੱਖ ਸਰੋਕਾਰ ਹਨ ਕਿਹੜੇ ਆ ਜੀ? ਮੁੱਖ ਸਰੋਕਾਰ, ਮੁੱਖ ਦਾ ਮਤਲਬ ਕੀ ਹੁੰਦਾ? ਬਰੀ ਦੇ ਸੂਟ ਹੁੰਦੇ ਤਰਨ ਜੀ, ਪਰ ਇੱਕ ਤਾਂ ਮੁੰਡੇ ਵਾਲੇ ਕੁੜੀ ਵਾਲੇ ਬਣਾਉਂਦੇ ਆ ਆਪਦੇ, ਹੁਣ ਆਪਣੀ ਧੀ ਨੂੰ ਪੁੱਛ ਦੇਣਾ ਜੋ ਮਰਜ਼ੀ ਦੇ ਦਿਓ, ਪਰ ਕੁਛ ਹੁੰਦਾ ਕਿ ਮੁੰਡੇ ਵਾਲੇ ਵੀ ਬਣਾ ਕੇ ਲਿਆਉਂਦੇ ਹੁੰਦੇ ਆ। ਹੁਣ ਗੁਰਮਤਿ ਕਾਵਿ ਦੇ ਮੁੱਖ ਸਰੋਕਾਰ ਦੱਸੋ ਕਿਹੜੇ ਕਿਹੜੇ ਆ? ਤਾਂ ਸਹੀ ਉੱਤਰ ਜਿਹੜਾ ਤੀਜਾ ਆ ਜਾਊਗਾ ਇਹ, ਸੱਚਿਆਰਤਾ ਦੀ ਪ੍ਰਾਪਤੀ, ਜਿਵੇਂ ਕਿ ਸੱਚਿਆਰਾ ਹੋਈ ਕਿ ਕੂੜੇ ਟੋਟੇ ਪਰ, ਉਹ ਗੱਲ ਇੱਥੋਂ ਪੂਰੀ ਹੋ ਗਈ ਹਨਾ। ਹੁਣ ਆ ਵੀ ਗਿਆ ਤੇ ਆ ਵੀ ਗਿਆ। ਪਹਿਲਾਂ ਬੱਚੋ ਐਲੀਮੀਨੇਸ਼ਨ, ਇਹੋ ਜਿਹੇ ਸਵਾਲਾਂ ਨੇ ਐਲੀਮੀਨੇਸ਼ਨ ਮੈਥਡ ਯੂਜ਼ ਕਰਨਾ ਤੁਸੀਂ। ਦੂਜਾ ਦਾ ਸੀ ਹਉਮੈ, ਸੀ ਗਿਆ ਤੇ ਡੀ ਆ ਗਿਆ। ਪਖੰਡਨ ਖੰਡਨ ਇਹ ਕੀਤਾ ਹੋਇਆ, ਸੋ ਇਹ ਆ ਜਾਂਦਾ। ਬਾਕੀ ਅੱਗੇ ਆਉਂਦਾ ਹੈ ਸਾਡੇ ਕੋਲ, ਇਹ ਮੈਂ ਪਾ ਦੂੰਗਾ ਉਹਦੇ ਚ ਗਰੁੱਪ 'ਚ, ਤੁਸੀਂ ਭਾਈ ਇਹ ਕਰ ਲਿਓ ਉਹਦੇ ਚੋਂ ਪੈਰੇ ਦੇ ਵਿੱਚੋਂ ਪੈਰਾ ਰਚਨਾ ਬੇਸਿਕਲੀ ਇਹ, ਤੇ ਪੈਰਾ ਰਚਨਾ ਕਰਕੇ ਤੁਹਾਨੂੰ ਵਧੀਆ ਨੰਬਰ ਦੇ ਦੂ। ਤੁਸੀਂ ਹੁਣ ਕੀ ਕਰਨਾ ਆ, ਜਿਹੜੇ 2-3 ਦਿਨ ਹੈਗੇ, ਕੱਲ ਮੈਂ ਮੈਰਾਥਨ ਕਰਾਉਂਗਾ 2021 ਤੋਂ ਲੈ ਕੇ, ਠੀਕ ਹੈ, 2024 ਤੱਕ ਦੇ MCQs, ਠੀਕ ਹੈ ਜੀ। MCQ ਮੇਰਾ ਕੋਸ਼ਿਸ਼ ਇਹੀ ਰਹੂਗੀ ਵੀ ਤੁਹਾਨੂੰ ਮੈਂ ਪੁਰਾਣੇ ਤੋਂ ਪੁਰਾਣਾ ਸਵਾਲ ਕਰਾਵਾਂ, ਠੀਕ ਹੈ ਜੀ। ਤਾਂ ਇਹ ਕੋਸ਼ਿਸ਼ ਰਹੂਗੀ, ਪਰ ਮੈਂ MCQ ਕਰਾ ਸਕਦਾ ਜਾਂ ਐਕਸਪਲੇਨ ਕਰ ਦੂੰਗਾ, ਤੇ ਇਹੀ ਕੋਸ਼ਿਸ਼ ਹੋਊ। ਤੇ ਮੈਕਸਿਮਮ 2 ਘੰਟੇ ਤੋਂ ਜ਼ਿਆਦਾ ਨਹੀਂ ਜਾਊਗੀ ਮੈਰਾਥਨ, ਫਾਸਟ ਫਾਰਵਰਡ ਚੱਲੂਗੀ। ਤਾਂ ਤੁਸੀਂ ਪਲੀਜ਼ ਜ਼ਿਆਦਾ ਯਾਦ ਤੇ ਸਮਝਣ ਤੇ ਜ਼ੋਰ ਦਿਓ, ਮੈਂ ਜ਼ਿਆਦਾ ਟਾਈਮ ਯੂਟਿਲਾਈਜ਼ ਨਹੀਂ ਕਰਨਾ ਕੁਛ ਰੁਝੇਵੇਂ ਕਰਕੇ, ਤਾਂ ਇਹ ਚੀਜ਼ ਰਹੂਗੀ, ਠੀਕ ਹੈ ਜੀ। ਬਾਕੀ ਵਿਦਿਆਰਥੀ ਯੂਨਿਟ ਚੱਕੋ, ਸਿਲੇਬਸ ਚੱਕੋ, ਯੂਨਿਟ ਵਾਈਜ਼ ਸ਼ੁਰੂ ਹੋ ਜਾਓ, ਠੀਕ ਹੈ ਜੀ, ਪੜ੍ਹਨਾ। ਦੇਖੋ ਕਨਸੈਪਟ ਦੇਖੋ, ਅੱਛਾ ਜੀ ਇਹਦੇ ਚ ਆ, ਹੁਣ ਰੀਕਾਲ ਕਰੋ ਚੀਜ਼ਾਂ ਨੂੰ। ਬੁੱਕਸ ਐਂਡ ਆਥਰ ਨੂੰ ਐ ਪੂਰਾ ਕੋਟਾ ਮਾਰ ਲਓ, ਹਰ ਇੱਕ ਯੂਨਿਟ ਦੇ ਬੁੱਕਸ ਐਂਡ ਆਥਰ ਤਾਂ ਆਉਣੇ ਆਉਣੇ ਆ, ਪਰ ਜਿਹੜੀ ਚੀਜ਼ ਪੱਕੀ ਹੋਏ ਨਾ ਬੱਚਿਓ, ਤਾਂ ਉਹ ਪੱਕੀ ਕਰ ਲੈਣੀ ਚਾਹੀਦੀ। ਬਾਕੀ ਨਿਊ ਬੈਚ ਜਿਹੜੇ ਆ ਉਹ ਸ਼ੁਰੂ ਹੋ ਰਿਹਾ ਆਪਣਾ ਮਾਸਟਰ ਕੈਡਰ ਤੇ 15 ਜੁਲਾਈ ਤੋਂ, ਠੀਕ ਹੈ, 15 ਜੁਲਾਈ ਤੋਂ ਆਪਣੇ ਨਵੇਂ ਬੈਚ ਸ਼ੁਰੂ ਆ, ਉਸ ਤੋਂ ਪਹਿਲਾਂ ਤੁਸੀਂ ਐਡਮਿਸ਼ਨ ਕਰਵਾ ਸਕਦੇ ਹੋ। ਸਟੱਡੀ ਮਟੀਰੀਅਲ ਰੈਡੀ ਹੈ, ਐਪ ਡਾਊਨਲੋਡ ਕਰ ਲਓ ਜਿਨ੍ਹਾਂ ਨੇ ਐਪ ਡਾਊਨਲੋਡ ਨਹੀਂ ਕੀਤੀ Punjabi Taleem ਦੀ। ਸਭ ਤੋਂ ਮੇਨ ਗੱਲ ਟੈਲੀਗ੍ਰਾਮ, ਠੀਕ ਹੈ ਜੀ। ਗ੍ਰਾਮਰ ਦੇ ਵਿੱਚੋਂ ਬੱਚੋ ਤਿੰਨ ਚੀਜ਼ਾਂ ਨੇ, ਮੁਹਾਵਰਾ ਆਊਗਾ ਇੱਕ, ਮੁਹਾਵਰੇ ਪਲੱਸ ਅਖਾਣ, ਇਹਨਾਂ ਚੋਂ ਇੱਕ ਅੱਧਾ ਸਵਾਲ ਆਊਗਾ, ਠੀਕ ਹੈ ਜੀ। ਧੁਨੀ ਬੋਧ ਬੱਚੋ ਸਾਰਾ ਕਰ ਲਓ, ਧੁਨੀ ਬੋਧ ਦੇ ਵਿੱਚੋਂ ਤੁਹਾਨੂੰ ਸਵਾਲ ਆਊਗਾ ਖੰਡੀ ਧੁਨੀਆਂ ਦੇ ਵਿੱਚੋਂ ਜਾਂ ਫਿਰ ਅਖੰਡੀ ਦੇ ਵਿੱਚੋਂ, ਇਹ ਮੇਰੀ ਗਰੰਟੀ ਹੈ, ਠੀਕ ਹੈ ਜੀ। ਤੁਹਾਨੂੰ ਕਾਰਕ ਦੇ ਵਿੱਚੋਂ ਸਵਾਲ ਆ ਸਕਦਾ, ਠੀਕ ਹੈ, ਤੁਹਾਨੂੰ ਟੈਕਨੀਕਲ ਸਵਾਲ ਇੱਥੋਂ ਵੀ ਆ ਸਕਦਾ ਇਹਦੀ ਥਿਊਰੀ ਤੋਂ, ਠੀਕ ਹੈ, ਇਹੋ ਜਿਹੇ ਸਵਾਲ ਦੇਖਣ ਨੂੰ ਮਿਲੇ। ਤੇ ਬਾਕੀ ਬਹੁਤ ਵਧੀਆ ਹੋਊਗਾ। ਤੇ ਬਾਕੀ ਪਲੀਜ਼ 10:30 ਤੇ ਆਪਣੀ ਹੋਊਗੀ ਸ਼ੁਰੂ, ਠੀਕ ਹੈ ਜੀ, AM 10:30 AM, be ready for that। ਤੇ ਬੱਚੇ ਪਲੀਜ਼ ਲੈ ਕੇ ਆਇਓ, ਠੀਕ ਹੈ ਜੀ, ਆਪਣੇ ਸਾਰੇ ਐ ਆਸ ਪੜੋਸ ਦੇ ਬੱਚੇ ਲੈ ਕੇ ਆਇਓ। ਤੇ ਇਹ ਸੈਸ਼ਨ ਇਦਾਂ ਦਾ, ਹੁਣ ਯਾਦ ਕਰੋ, ਹੁਣ ਸੌਣਾ ਨਹੀਂ ਕਿਸੇ ਨੇ, ਐਟਲੀਸਟ 12 ਵਜੇ ਤੱਕ ਤਾਂ ਪੜੋ। ਬੁੱਕਸ ਐਂਡ ਆਥਰ ਯਾਰ ਤੁਹਾਡੇ ਕੋਲ ਅਜਿਹੀਆਂ ਚੀਜ਼ਾਂ ਨੇ, ਉਹ ਤੁਸੀਂ ਪੜੋ। ਮੇਰੇ ਜਿਹੜੇ ਪੇਡ ਸਟੂਡੈਂਟ ਆ ਉਹਨਾਂ ਕੋਲ ਇੰਨਾ ਕਿ ਮੈਂ ਕਹਿੰਦਾ ਕਿ ਮਟੀਰੀਅਲ ਆ ਨਾ, ਉਹ ਪੜ੍ਹਦੇ ਨਹੀਂ ਥੱਕਦੇ, ਠੀਕ ਹੈ। ਸੋ ਇਹ ਚੀਜ਼ਾਂ। ਬਾਕੀ ਇੱਕ ਹੋਰ ਮੈਂ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਵੀ HPSC ਦਾ ਰਿਜ਼ਲਟ ਆ ਚੁੱਕਿਆ, ਹਰਿਆਣਾ ਪਬਲਿਕ ਸਰਵਿਸ ਕਮਿਸ਼ਨ। ਸਾਡੇ 6 ਸਟੂਡੈਂਟ ਜਿਹੜੇ Punjabi Taleem ਦੇ ਸੀਗੇ, ਉਹਨਾਂ ਦਾ ਰਿਟਨ ਐਗਜ਼ਾਮ ਕਲੀਅਰ ਹੋ ਚੁੱਕਿਆ 6 ਬੱਚਿਆਂ ਦਾ। So it's a very big number ਹੈ, ਬਹੁਤ ਵੱਡਾ ਨੰਬਰ ਹੈ ਇਹ, ਠੀਕ ਹੈ। ਤਾਂ ਤੁਸੀਂ ਵੀ ਜੁੜੋ Punjabi Taleem ਦੇ ਨਾਲ ਤੇ ਬਈ ਆਪਣਾ ਆਪਣਾ ਜਿੰਨੇ ਵੀ ਸਿਲੈਕਸ਼ਨ ਹੈ ਤੁਸੀਂ ਦਿਓ। ਸਭ ਤੋਂ ਮੇਨ ਚੀਜ਼ ਹੈ ਮੇਰੀ ਬੈਕਬੋਨ, ਮੇਰਾ ਕੰਟੈਂਟ ਤੇ ਲਗਾਤਾਰ ਜਿਹੜੀ ਲਾਈਵ ਕਲਾਸ ਚੱਲ ਰਹੀ ਹੈ ਨਾ, ਠੀਕ ਹੈ ਜੀ, ਤਾਂ ਉਹ ਠੀਕ ਹੈ ਲਾਈਵ ਕਲਾਸ ਤੇ ਪਲੱਸ ਜਿਹੜਾ ਸਾਡਾ ਸਟੱਡੀ ਮਟੀਰੀਅਲ ਬੈਕਬੋਨ ਆ, ਉੱਦਾਂ ਤਾਂ ਮੇਰੀਆਂ ਕਲਾਸਾਂ ਲਾਈਵ ਜਿਹੜੀਆਂ ਚੱਲਦੀਆਂ ਹੀ ਰਹਿੰਦੀਆਂ, ਠੀਕ ਹੈ ਜੀ। ਤੇ ਬਾਕੀ ਜੁੜੇ ਰਹੋ ਮੇਰੇ ਨਾਲ Punjabi Taleem ਦੇ ਉੱਪਰ ਇਵੇਂ ਹੀ, ਤੇ ਰੱਬ ਕਰੇ ਤੁਹਾਡਾ ਸਾਰਿਆਂ ਦਾ ਨੈਟ JRF clear ਹੋਏ। ਮਿਲਦੇ ਹਾਂ ਬਹੁਤ ਛੇਤੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।